ਕਿ ਮੋਦੀ 4 ਸੂਬਿਆਂ ਦੀ ਪੁਲਿਸ ਲੈ ਕੇ ਇੱਥੇ, ਗੁਜਰਾਤ ਦੀ, ਮੱਧ ਪ੍ਰਦੇਸ਼ ਦੀ ਇੱਥੇ ਲੈ ਕੇ ਆਇਆ ਹੈਗਾ। BSF ਕਿੱਥੇ ਲਾਉਣੇ ਆਪਾਂ? ਬਾਰਡਰ ਸਿਕਿਉਰਿਟੀ ਫੋਰਸ ਆ ਨਾ। ਕੱਲ ਅਸੀਂ ਜਦੋਂ ਜਲੰਧਰ ਜਾ ਰਹੇ ਸੀ, ਸਾਨੂੰ ਰੋਕਣ ਵਾਸਤੇ BSF ਲਾਈ ਗਈ। ਫਿਰ ਜਿਹੜੇ ਉਮੀਦਵਾਰ ਇਹ ਕਹਿੰਦੇ ਕਿ 2 ਤਰੀਕ ਤੋਂ ਬਾਅਦ ਅਸੀਂ ਦੇਖ ਲਾਂਗੇ, ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਬੰਦੇ ਦੇ ਕੋਲੇ ਲੱਖਾਂ ਫੌਜ ਆ, ਦੂਸਰੇ ਪਾਸੇ ਆਮ ਲੋਕ ਨਿਹੱਥੇ ਲੋਕ ਆ, ਲੜਾਈ ਦੀ ਆਪਸ਼ਨ ਕਿਹਦੇ ਕੋਲੇ ਹੋਏਗੀ? ਕੌਣ ਲੜਨਾ ਚਾਹੇਗਾ? ਔਰ ਇਹ ਤਾਂ ਖੁਦ ਮੋਦੀ ਸਾਹਿਬ ਕਹਿ ਕੇ ਗਏ ਪੰਜਾਬ ਦੇ ਵਿੱਚ ਕਿ ਮੇਰਾ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ। ਉਹ ਖੂਨ ਦਾ ਰਿਸ਼ਤੇ ਕਰਕੇ 4 ਸੂਬਿਆਂ ਦੀ ਪੁਲਿਸ ਆ ਨਾ, ਖੂਨ ਦੇ ਰਿਸ਼ਤੇ ਕਰਕੇ BSF ਸਾਡੇ ਤੇ ਲਾਈ ਹੈ ਨਾ, ਖੂਨ ਦਾ ਰਿਸ਼ਤੇ ਕਰਕੇ 750 ਕਿਸਾਨ ਸ਼ਹੀਦ ਹੋਇਆ ਨਾ, ਖੂਨ ਦੇ ਰਿਸ਼ਤੇ ਕਰਕੇ ਸ਼ੁਭਕਰਮ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ। ਉਹ ਤਾਂ ਗ੍ਰਹਿ ਮੰਤਰੀ ਅਨਿਲ ਵਿਜ ਜਿਨ੍ਹਾਂ ਦੇ ਜਿਹੜੇ ਸੀ ਉਦੋਂ ਮੰਨ ਗਏ ਆ ਉਹ। ਜਿੱਦਣ narendra modi ਕੇਂਦਰ ਦੀ ਸੱਤਾ ਤੇ ਗੱਦੀ ਤੇ ਬੈਠਦੇ ਆ, ਇਸ ਮੁਲਕ ਦੀ 53% ਧਨ ਦੌਲਤ ਸਿਰਫ 10% ਲੋਕਾਂ ਕੋਲੇ ਸੀ। ਉਹ 2022 ਚੱਲਦੇ ਚੱਲਦੇ ਉਹ 10% ਲੋਕਾਂ ਕੋਲੇ ਮੁਲਕ ਦੀ 74% ਧਨ ਦੌਲਤ ਹੋ ਗਈ। ਜਿੱਦਣ ਮੋਦੀ ਗੱਦੀ ਤੇ ਬੈਠੇ 6 ਖਰਬਪਤੀ ਸੀ ਇਸ ਮੁਲਕ ਦੇ ਵਿੱਚ, ਅੱਜ 200 ਤੋਂ ਵੱਧ ਖਰਬਪਤੀ ਆ।
ਉਹ ਤਾਂ ਕਹਿੰਦੇ ਸਾਨੂੰ 13 ਆਵਾਜ਼ਾਂ 13 ਹੱਥ ਹੋਰ ਦੇ ਦਿਓ, ਫਿਰ ਵੇਖਿਓ ਪਾਰਲੀਮੈਂਟ 'ਚ ਗਾਹ ਪਾਉਂਦੇ।
ਜੇ ਉੱਥੇ ਗੂੰਗੇ ਹੀ ਵਾੜਨੇ ਆ ਤੇ ਗੂੰਗੇ 13 ਹੋਣ ਜਾਂ ਗੂੰਗਾ ਇੱਕ ਹੋਵੇ ਜਾਂ ਗੂੰਗੇ 25 ਹੋਣ, ਤੇ ਫਿਰ ਉਹ ਕੋਈ ਉਹ 'ਚ ਇੰਡਸਟਰੀਲਿਸਟ ਵਾੜਤਾ, ਕੋਈ ਖਿਡਾਰੀ ਵਾੜਤਾ, ਜਿਨ੍ਹਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਨਾ ਸਮਝ ਨਾ ਲੈਣਾ ਨਾ ਦੇਣਾ। ਪਰ ਜਦੋਂ ਅਸੀਂ ਭਾਜਪਾ ਦਾ ਵਿਰੋਧ ਕਰਦੇ ਹਾਂ, ਮੋਦੀ ਦਾ ਵਿਰੋਧ ਕਰਦੇ ਹੈਗੇ ਆ, ਸਾਡੇ ਘਰਾਂ ਤੇ ਰੇਡ ਕਿਉਂ ਹੁੰਦੀ ਆ, ਸਾਨੂੰ ਜੇਲ੍ਹਾਂ 'ਚ ਕਿਉਂ ਭੇਜਿਆ ਜਾਂਦਾ, ਇਹ ਸਾਰਾ ਕੁਝ ਤਾਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈਗੀ ਨਾ। ਇਹਦਾ ਮਤਲਬ
ਭਗਵੰਤ ਮਾਨ ਨੇ ਤਾਂ ਵਾਰ-ਵਾਰ ਕਿਹਾ ਕਿ ਅਸੀਂ ਤਾਂ ਵਕਾਲਤ ਕਰਦੇ ਹਾਂ, ਮੈਂ ਤਾਂ ਵਕੀਲ ਹਾਂ ਕਿਸਾਨਾਂ ਦਾ।
ਕੋਈ ਇੱਕ ਕੇਸ ਤਾਂ ਦੱਸ ਦੇ ਜਿਹੜਾ ਪੰਜਾਬ ਦੀ ਵਕਾਲਤ ਕਰਦਾ ਇਹਨੇ ਜਿਤਾਇਆ। ਡੈਮ ਸੇਫਟੀ ਐਕਟ ਵਾਲਾ ਕੇਸ, ਉਹ 'ਤੇ ਤਾਂ ਬਹਿਸ ਹੀ ਨਹੀਂ ਕੀਤੀ। BSF 50 kilometre ਤੋਂ ਅੰਦਰ ਆ ਗਈ, ਉਹ 'ਤੇ ਬੋਲਿਆ ਤੱਕ ਨਹੀਂ। ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਸਰਵਿਸ ਰੂਲ ਖਤਮ ਹੋ ਗਏ, ਉਹ 'ਤੇ ਬੋਲੇ ਤੱਕ ਨਹੀਂ। ਇਹ ਐਡਾ ਮਤਲਬ ਨਲਾਇਕ ਕਿਸਮ ਦਾ ਵਕੀਲ ਆ, ਜਿਹਨੂੰ ਕਹਿੰਦੇ ਪਤਾ ਨਹੀਂ ਕਿਹੋ ਜਿਹੀ ਇਹਨੇ ਵਕਾਲਤ ਦੀ ਡਿਗਰੀ ਛੋਲੇ ਦੇ ਕੇ ਖਰੀਦੀ ਹੈਗੀ ਆ ਕਿ ਪੰਜਾਬ ਦਾ ਇੱਕ ਵੀ ਕੇਸ ਨਹੀਂ ਜਿਤਾਇਆ ਇਹਨੇ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਸੀ ਕਿ ਜਦੋਂ ਸਰਕਾਰ 'ਚ ਨਹੀਂ ਸੀ ਕਿ ਭਾਰਤ ਪਾਕਿਸਤਾਨ ਦਾ ਵਪਾਰ ਪੰਜਾਬ ਦੇ ਰਸਤੇ ਖੁੱਲ੍ਹਣਾ ਚਾਹੀਦਾ। ਜਦੋਂ ਸੱਤਾ 'ਚ ਆ ਗਏ, ਉਹੀ ਭਾਜਪਾ ਦੀ ਬੋਲੀ ਵੀ ਦੁਸ਼ਮਣ ਦੇਸ਼ ਆ, ਵਪਾਰ ਨਹੀਂ ਹੋਣਾ ਚਾਹੀਦਾ, ਲਾਸ਼ਾਂ ਆਉਂਦੀਆਂ ਨੇ। ਫਿਰ ਕਹਿੰਦੇ ਅਸੀਂ ਮੂੰਗੀ ਖਰੀਦਾਂਗੇ, ਬਾਸਮਤੀ ਖਰੀਦਾਂਗੇ। ਕਿੱਧਰ ਗਈਆਂ ਉਹ ਸਾਰੀਆਂ ਗੱਲਾਂ? ਸੂਬਿਆਂ ਦੇ ਅਧਿਕਾਰਾਂ ਤੇ ਇੱਕ ਕਿਸੇ ਮਸਲੇ ਤੇ ਜਿਹੜਾ ਹੈਗਾ ਉਹ ਖੜੇ ਨਹੀਂਗੇ।
ਤਾਂ BJP ਦੇ ਉਮੀਦਵਾਰ ਇੱਕ ਪਰਮਪਾਲ ਕੌਰ ਸਿੱਧੂ ਨੇ ਜਿਹੜੇ ਬਠਿੰਡੇ ਤੋਂ ਖੜੇ ਆ, ਕਹਿੰਦੇ ਕਿ ਇਹ ਜਿਹੜੇ ਕਿਸਾਨ ਹੈ ਨਾ, ਇਹਨਾਂ ਵਿੱਚ aam aadmi party ਵਾਲੇ ਬੰਦੇ, ਹੋਰਨਾਂ ਪਾਰਟੀਆਂ ਦੇ ਬੰਦੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਵੜੇ ਹੋਏ ਆ, ਵਿੱਚ ਆ ਕੇ ਰੌਲਾ ਖੁਰਦੂ ਪਾ ਦਿੰਦੇ ਆ, ਗੱਲ ਕੋਈ ਹੁੰਦੀ ਨਹੀਂ, ਜੇ ਡਾਇਲੌਗ ਕਰਨਾ ਤੇ ਸਾਡੇ ਨਾਲ ਬੈਠਣ ਬੈਠਦੇ ਕਿਉਂ ਨਹੀਂ। ਹੰਸਰਾਜ ਹੰਸ ਦਾ ਵੀ ਇਹ ਕਹਿਣਾ, ਕਹਿੰਦੇ ਜਿੱਥੇ ਬੁਲਾਉਂਗੇ ਮੈਂ ਉੱਥੇ ਆ ਜਾਊਂ।
ਉਹਨੂੰ ਕਹ ਦੱਸ ਤੂੰ ਕਿੱਥੇ ਆ ਸਕਦਾ? narendra modi ਇਹ ਕਹਿੰਦਾ ਸੀਗਾ ਨੋਟਬੰਦੀ ਵੇਲੇ 50 ਦਿਨਾਂ ਦੇ ਵਿੱਚ ਵੀ ਜੇ ਨਾ ਨਤੀਜੇ ਆਏ, ਜਿਹੜੇ ਮਰਜ਼ੀ ਚੌਂਕ 'ਚ ਬੁਲਾ ਲਿਓ ਜੀ। ਜਿੱਡਾ ਗੱਪੀ ਉਹ ਆ, ਉਹ ਇਹ ਉਸ ਟੋਲੇ ਦੇ ਹੀ, ਉਸ ਗੱਪੀਆਂ ਦੇ ਟੋਲੇ ਦੇ ਇਹ ਹਿੱਸੇ ਆ। ਉਹੋ ਜਿਹੀ ਗੱਪਣ ਮਹਾਰਾਣੀ ਪ੍ਰਨੀਤ ਕੌਰ, ਉਹੋ ਜਿਹੀ ਗੱਪਣ ਬਠਿੰਡੇ ਵਾਲੀ ਬੀਬੀ, ਉਹੋ ਜਿਹਾ ਗੱਪੂ ਫਰੀਦਕੋਟ ਤੋਂ ਖੜਾ ਹੋਇਆ। ਕਦੇ ਉਹ ਚੁਣੌਤੀਆਂ ਦੇਣ ਲੱਗ ਜਾਂਦਾ।
ਇਸ ਵਕਤ ਮੇਰੇ ਨਾਲ ਪੰਜਾਬ ਦੇ ਉਹ ਕਿਸਾਨ ਆਗੂ ਬੈਠੇ ਹੈ ਜਿਹੜੇ ਕਿਸਾਨੀ ਅੰਦੋਲਨ ਤੋਂ ਲੈ ਕੇ ਹੁਣ ਤੱਕ ਚਰਚਾ ਦਾ ਵਿਸ਼ਾ ਨੇ। ਕਿਹੜੀ ਗੱਲੋਂ ਚਰਚਾ 'ਚ ਆ ਜਾਂਦੇ ਆ? ਕਿਰਤੀ ਕਿਸਾਨ ਯੂਨੀਅਨ ਦੇ ਮੋਹਰੀ ਆਗੂਆਂ ਵਿੱਚੋਂ ਭੂਮਿਕਾ ਨਿਭਾਉਣ ਵਾਲੇ ਆ। ਪਿਛਲੇ ਦਿਨਾਂ 'ਚ ਇਹਨਾਂ ਨੂੰ ਅਰੈਸਟ ਤੱਕ ਕੀਤਾ ਜਾਂਦਾ, ਫਿਰ ਲੋਕਾਂ ਦਾ ਦਬਾਅ ਬਣਿਆ ਤੇ 24 ਘੰਟਿਆਂ ਦੇ ਅੰਦਰ ਅੰਦਰ ਛੱਡ ਦਿੱਤਾ ਗਿਆ। ਇਹ ਪਰਚੇ ਕਿਉਂ ਪੈ ਜਾਂਦੇ ਆ ਜਾਂ ਦਬਾਅ ਕਾਹਦਾ? ਔਰ ਕਿਸਾਨ ਜਥੇਬੰਦੀਆਂ ਜਿਹੜੀਆਂ ਭੂਮਿਕਾ ਨਿਭਾ ਰਹੀਆਂ ਲੋਕ ਸਭਾ ਚੋਣਾਂ ਦੇ ਵਿੱਚ ਸਵਾਲ ਕਰਨ ਦੀ, ਚਾਹੇ ਉਹ aam aadmi party ਨੂੰ ਸਵਾਲ ਨੇ, ਸੂਬਾ ਸਰਕਾਰ ਨੂੰ, ਚਾਹੇ ਕੇਂਦਰ ਭਾਜਪਾ ਨੂੰ, ਵਜ੍ਹਾ ਕੀ ਹੈ? ਦੂਸਰੇ ਪਾਸਿਓਂ ਉਮੀਦਵਾਰ ਜਿਹੜੇ ਭਾਜਪਾ ਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਆ ਕਿਸਾਨ ਜਥੇਬੰਦੀਆਂ ਦੇ ਬਾਰੇ, ਉਸ ਦੇ ਉੱਤੇ ਵੀ ਗੱਲ ਕਰਾਂਗੇ। ਮੇਰੇ ਨਾਲ ਨੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਜੀ। ਬਾਈ, ਸਭ ਤੋਂ ਪਹਿਲਾਂ ਤੇ ਤੁਹਾਨੂੰ ਸਵਾਲ ਹੀ ਮੈਂ ਇਹ ਕਰਨਾ ਚਾਹੁੰਦਾ ਕਿ ਇਹ ਜੀ ਕਿਹੜੀ ਤੁਸੀਂ ਰੰਜਿਸ਼ ਪਾਲ ਲਈ ਹੈ ਸਰਕਾਰ ਨਾਲ, ਚਾਹੇ ਉਹ ਸੈਂਟਰ ਵਾਲੀ ਹੈ ਚਾਹੇ ਸੂਬੇ ਵਾਲੇ, ਤੁਹਾਡੀ ਬਣਦੀ ਕਿਉਂ ਨਹੀਂ ਸਰਕਾਰਾਂ ਨਾਲ?
ਨਹੀਂ ਚਲੋ, ਸਰਕਾਰ ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਹੁੰਦੇ ਉਹਨਾਂ ਦੀ ਸਰਕਾਰਾਂ ਨਾਲ ਜਦੋਂ ਬਣਨ ਲੱਗ ਜੇ, ਉਹ ਸੰਘਰਸ਼ ਕਰਨ ਵਾਲੇ ਰਹਿੰਦੇ ਨਹੀਂ ਹੈਗੇ। ਤੇ ਇਸ ਕਰਕੇ ਜਦੋਂ ਤੁਸੀਂ ਸਰਕਾਰਾਂ ਜਿਹੜੀਆਂ ਲੋਕ ਵਿਰੋਧੀ ਆ, ਭਾਵੇਂ ਕੇਂਦਰ 'ਚ ਆ ਭਾਵੇਂ ਪੰਜਾਬ ਦੇ ਵਿੱਚ ਆ, ਜਦੋਂ ਵੀ ਤੁਸੀਂ ਲੋਕਾਂ ਦੇ ਮੁੱਦਿਆਂ 'ਤੇ ਸੰਘਰਸ਼ ਕਰੋਗੇ ਤਾਂ ਯਕੀਨਨ ਤੌਰ 'ਤੇ ਸਰਕਾਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਬਾਉਣ ਦੀ ਕੋਸ਼ਿਸ਼ ਕਰਨਗੀਆਂ। ਹੁਣ ਤੁਸੀਂ ਦੇਖੋ ਕਿ 10 ਸਾਲਾਂ ਦੇ ਮੋਦੀ ਸਰਕਾਰ ਦੇ ਕਾਰਜਕਾਲ ਦੇ ਵਿੱਚ ਜਿਸ ਪੱਧਰ ਦਾ ਜ਼ਬਰ ਇਸ ਮੁਲਕ 'ਚ ਵਧਿਆ, ਇਸ ਮੁਲਕ ਦੀਆਂ ਘੱਟ ਗਿਣਤੀਆਂ 'ਤੇ, ਦਲਿਤਾਂ 'ਤੇ, ਅਲੱਗ-ਅਲੱਗ ਵਿਚਾਰਧਾਰਾਵਾਂ 'ਤੇ, ਜਿਹੜੀਆਂ ਕਿ RSS ਤੇ ਮੋਦੀ ਸਰਕਾਰ ਦੇ ਫਿੱਟ ਜਿਹੜੀਆਂ ਨਹੀਂ ਬਹਿੰਦੀਆਂ ਗੀਆਂ। ਔਰ ਇਹਨਾਂ 10 ਸਾਲਾਂ ਦੇ ਵਿੱਚ ਤੁਸੀਂ ਸਾਰੇ ਪੱਤਰਕਾਰੀ ਦੇ ਖੇਤਰ ਨਾਲ ਜੁੜੇ ਹੋਏ ਹੋ, ਜਿਸ ਤਰ੍ਹਾਂ ਪੱਤਰਕਾਰੀ, ਆਜ਼ਾਦ ਪੱਤਰਕਾਰੀ ਜਿਹੜੀ ਸੀ, ਉਸ ਮਾਮਲੇ 'ਚ ਇਸ ਮੁਲਕ ਦਾ ਗ੍ਰਾਫ ਦੁਨੀਆ 'ਚ ਬਹੁਤ ਹੇਠਲੇ ਪੱਧਰ ਤੱਕ ਗਿਆ। ਪੱਤਰਕਾਰੀ ਜਿੰਨੇ ਕਿ ਆਲੋਚਨਾ ਕਰ ਰਹੀ ਹੁੰਦੀ ਸਰਕਾਰਾਂ ਦੀ, ਲੋਕਾਂ ਦੇ ਮੁੱਦੇ ਉਭਾਰਨੇ ਹੁੰਦੇ ਆ, ਉਹ ਸਰਕਾਰਾਂ ਦਾ ਗੁਣਗਾਨ ਕਰਨ ਲੱਗੀਆਂ ਹੋਈਆਂ ਨੇ। ਇੱਕ godi media ਦਿੱਲੀ ਦੇ ਵਿੱਚ ਆ, ਇੱਕ godi media ਪੰਜਾਬ ਦੇ ਵਿੱਚ ਜਿਹੜਾ ਹੈਗਾ ਪੈਦਾ ਹੋਇਆ, ਜਿਹੜਾ ਕਿ ਸਰਕਾਰਾਂ ਨੂੰ ਸਵਾਲ ਕਰਨ ਦੀ ਬਜਾਏ ਜਿਹੜਾ ਹੈਗਾ ਉਹ ਲੋਕਾਂ ਦੇ ਯਾਨੀ ਕਿ ਮੁੱਦਿਆਂ ਨੂੰ ਰੋਲ ਕੇ ਸਰਕਾਰਾਂ ਦੀ ਜਿਹੜੀ ਹੈਗੀ ਆ ਉਹ ਤਾਰੀਫ ਕਰ ਰਿਹਾ ਹੈਗਾ। ਤੋ ਇਹਨਾਂ ਦਿਨਾਂ ਦੇ ਵਿੱਚ ਜਦੋਂ ਸਾਡਾ ਹੈਗਾ ਕਿ ਭਾਜਪਾ ਹਰਾਓ ਭਾਜਪਾ ਭਜਾਓ, ਕਿਉਂਕਿ ਇੱਕ ਫਾਸ਼ੀਵਾਦੀ ਤਾਨਾਸ਼ਾਹੀ ਇਸ ਮੁਲਕ 'ਚ ਸਥਾਪਿਤ ਕਰਨਾ ਚਾਹੁੰਦੇ ਹੈਗੇ ਆ, ਤਾਂ ਉਸ ਕੰਪੇਨ ਦੇ ਚੱਲਦਿਆਂ ਜਦੋਂ ਅਸੀਂ ਭਾਜਪਾ ਆਗੂਆਂ ਦਾ ਪ੍ਰਚਾਰ ਰੋਕਿਆ, ਉਹਨਾਂ ਨੂੰ ਸਵਾਲ ਕੀਤੇ ਹੈਗੇ ਆ, ਉਹਨਾਂ ਦੀ ਸਥਿਤੀ ਜਿਹੜੀ ਹੈਗੀ ਮੁਸ਼ਕਲ ਬਣੀ ਤੇ ਉਹਦੇ 'ਚ ਸਾਨੂੰ ਜਿਹੜਾ ਹੈਗਾ ਇਹਨਾਂ ਨੇ ਜੇਲ੍ਹ ਵੀ ਭੇਜਿਆ ਜਾਂ ਰੋਕਿਆ ਵੀ ਗਿਆ। ਤੇ ਹੁਣ ਵੀ ਅਸੀਂ ਲਗਾਤਾਰ ਮੋਦੀ ਜੋ ਪੰਜਾਬ ਦੇ ਵਿੱਚ ਆਇਆ, ਤੁਸੀਂ ਦੇਖੋ ਕਿ ਪਟਿਆਲੇ ਦੇ ਵਿੱਚ ਵੀ ਪ੍ਰਦਰਸ਼ਨ ਹੋਇਆ, ਕੱਲ੍ਹ ਜਲੰਧਰ ਦੇ ਵਿੱਚ ਵੀ, ਗੁਰਦਾਸਪੁਰ ਤਾਂ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਜਿਹੜੇ ਸਾਥੀ 50 ਗ੍ਰਿਫਤਾਰ ਹੋਏ ਆ, ਲਗਭਗ 1.5 ਕਿਲੋਮੀਟਰ ਪਿੱਛੇ ਰਹਿ ਗਏ ਸੀ, ਪੰਡਾਲ ਦੇ ਨੇੜੇ ਜਿਹੜੇ ਸੀ ਉਹ ਪਹੁੰਚ ਗਏ ਸੀਗੇ।
ਤੁਸੀਂ ਆਪਣੀ ਜਥੇਬੰਦੀ ਦਾ ਦੱਸਤਾ ਕਿ ਅਸੀਂ ਪ੍ਰੋਟੈਸਟ ਕਿਉਂ ਕਰ ਰਹੇ ਹਾਂ, ਦਾ ਪਿਛੋਕੜ ਕੀ ਹੈ, ਕਾਰਨ ਕੀ ਹੈ। ਸੰਯੁਕਤ ਕਿਸਾਨ ਮੋਰਚੇ ਦੀਆਂ ਵੱਡੀਆਂ ਕਾਲਾਂ ਨੇ, ਜਗਰਾਉਂ ਵੱਡੀ ਰੈਲੀ ਹੋ ਜਾਂਦੀ ਆ।
ਇੱਕ ਗੱਲ ਸਮਝ ਨਹੀਂ ਆ ਰਹੀ, ਉਹ BJP ਦੇ ਉਮੀਦਵਾਰ ਕਹਿੰਦੇ ਆ, ਕਹਿੰਦੇ ਇਹਨਾਂ ਨੂੰ ਸਾਡੇ ਨਾਲ ਹੀ ਵੱਡੀ ਦੁਸ਼ਮਣੀ ਕਿਉਂ ਹੈ, ਹੋਰਨਾਂ ਦਾ ਕਿਉਂ ਨਹੀਂ ਵਿਰੋਧ ਕਰਦੇ, ਸਾਡੇ ਹੀ ਦੁਆਲੇ ਹੋਏ ਰਹਿੰਦੇ ਆ। ਭਾਰਤੀ ਚੋਣ ਕਮਿਸ਼ਨ ਨੂੰ ਤਾਂ ਚਿੱਠੀ ਲਿਖੀ ਗਈ ਕਿਸਾਨ ਜਥੇਬੰਦੀਆਂ ਦੇ ਖਿਲਾਫ ਕਿ ਕੁਝ ਬੰਦੇ ਜਿਹੜੇ ਚਾਹੁੰਦੇ ਨਹੀਂ ਸ਼ਾਂਤੀ ਬਣੀ ਰਵੇ, ਉਹ ਸਾਨੂੰ ਤੰਗ ਬਹੁਤ ਕਰਦੇ ਆ।
ਸੰਦੀਪ ਜੀ, ਇਲੈਕਸ਼ਨ ਕਮਿਸ਼ਨ ਇਹ ਕਹਿ ਰਿਹਾ ਕਿ ਲੈਵਲ ਪਲੇਇੰਗ ਫੀਲਡ ਹੋਣਾ ਚਾਹੀਦਾ। ਇਹ ਸ਼ਬਦ ਬੜਾ ਵਰਤਿਆ ਜਾਂਦਾ ਨਾ, ਲੈਵਲ ਪਲੇਇੰਗ ਫੀਲਡ ਹੋਣਾ ਚਾਹੀਦਾ। ਤੁਸੀਂ ਮੈਨੂੰ ਇਹ ਦੱਸੋ ਕਿ ਮੋਦੀ ਚਾਰ ਸੂਬਿਆਂ ਦੀ ਪੁਲਿਸ ਲੈ ਕੇ ਇੱਥੇ, ਗੁਜਰਾਤ ਦੀ, ਮੱਧ ਪ੍ਰਦੇਸ਼ ਦੀ ਇੱਥੇ ਲੈ ਕੇ ਆਇਆ ਹੈਗਾ, ਔਰ ਪੰਜਾਬ ਦੇ ਵਿੱਚ BSF ਕਿੱਥੇ ਲਾਉਣੇ ਆਪਾਂ? ਬਾਰਡਰ ਸਿਕਿਉਰਿਟੀ ਫੋਰਸ ਆ ਨਾ, ਠੀਕ ਆ। ਕੱਲ ਅਸੀਂ ਜਦੋਂ ਜਲੰਧਰ ਜਾ ਰਹੇ ਸੀ, ਸਾਨੂੰ ਰੋਕਣ ਵਾਸਤੇ BSF ਲਾਈ ਗਈ ਹੈਗੀ ਆ। ਇਹਦਾ ਮਤਲਬ ਆ ਕਿ ਕਿਸਾਨ ਜਿੱਥੋਂ ਵੱਧ ਰਹੇ ਹੈਗੇ ਆ, ਜਿੱਥੇ ਆ ਰਹੇ ਆ, ਉਹਨਾਂ ਦੇ ਅੱਗੇ BSF ਲਾ ਦਿੱਤੀ ਜਾਂਦੀ ਆ। ਇਹ ਕੀ ਮਤਲਬ ਸਮਝਿਆ ਜਾਂਦਾ? ਬਾਰਡਰ ਸਿਕਿਉਰਿਟੀ ਫੋਰਸ, ਇਹਦਾ ਮਤਲਬ ਬਾਰਡਰ ਕ੍ਰਾਸ ਕਰਨ ਲੱਗੇ ਹੈਗੇ ਆ, ਉਹ ਕਿਸੇ ਹੋਰ ਮੁਲਕ ਦੇ ਹੈਗੇ ਆ। ਜੇ ਤੁਸੀਂ ਕਿਸਾਨਾਂ ਤੇ BSF ਲਾਉਣੀ ਆ, ਜੇ ਤੁਸੀਂ ਚਾਰ ਚਾਰ ਸੂਬਿਆਂ ਦੀ ਪੁਲਿਸ ਇੱਥੇ ਲਾਉਣੀ ਹੈਗੀ ਆ, ਕੀ ਲੈਵਲ ਪਲੇਇੰਗ ਫੀਲਡ ਇਸ ਤਰ੍ਹਾਂ ਹੁੰਦਾ? ਫਿਰ ਜਿਹੜੇ ਉਮੀਦਵਾਰ ਇਹ ਕਹਿੰਦੇ ਕਿ 2 ਤਰੀਕ ਤੋਂ ਬਾਅਦ ਅਸੀਂ ਦੇਖ ਲਾਂਗੇ, ਜੇ ਤੁਹਾਨੂੰ ਇਹ ਹੀ ਕਹਿੰਦੇ ਕਿ ਦੁਨੀਆ ਦੀ RSS ਸਭ ਤੋਂ ਵੱਡੀ ਆਰਗੇਨਾਈਜੇਸ਼ਨ ਆ, ਫਿਰ ਤੁਸੀਂ ਪੁਲਿਸ ਨੂੰ, BSF ਨੂੰ ਸਾਈਡ ਤੇ ਕਰਕੇ ਆਓ, ਸਾਡੇ ਆਪਣੇ ਕਾਰਕੁਨ ਹੋਣਗੇ। ਤੁਸੀਂ ਆਪਣੇ ਜਿਹੜੇ ਉਹ ਖਾਕੀ ਨਿੱਕਰਾਂ ਵਾਲੇ ਜੋ ਵੀ ਮਤਲਬ ਉਹ ਜੋ ਵੀ ਨਫ਼ਰਤ ਦੇ ਨਾਲ ਤੁਸੀਂ ਉਹਨਾਂ ਦੇ ਸਿੰਜਿਆ ਦਿਮਾਗ 'ਚ RSS ਦੇ, ਉਹ ਹੋਣਗੇ। ਲੈਵਲ ਪਲੇਇੰਗ ਫੀਲਡ ਤਾਂ ਇਸ ਤਰ੍ਹਾਂ ਹੋਊਗਾ।
ਫਿਰ ਇਸ ਟਕਰਾਅ ਦੇ ਵਿੱਚ ਤਾਂ ਦੋਨਾਂ ਪਾਸੇ ਹੀ ਮਾਰੇ ਜਾਣਗੇ ਲੋਕ, ਇਹਦਾ ਕੋਈ ਫਾਇਦਾ ਹੋਇਆ
ਨਹੀਂ? ਹੁਣ ਕੌਣ ਮਾਰਿਆ ਜਾ ਰਿਹਾ? ਜਿਹੜਾ ਹੁਣ ਕੌਣ ਮਾਰਿਆ ਜਾ ਰਿਹਾ? ਵੀ ਇਹਦਾ ਮਤਲਬ ਆ ਕਿ ਆਮ ਲੋਕ ਮਾਰੇ ਜਾਣ, ਠੀਕ ਆ, ਉਹ ਤਾਂ ਵਾਜਬ ਆ ਜੇ ਉਹਨਾਂ ਦਾ ਕੋਈ ਮਰਦਾ ਹੈਗਾ, ਠੀਕ ਆ। ਇਹ ਬੋਲੀ ਕੌਣ ਬੋਲ ਰਿਹਾ? ਇਹ ਵੰਗਾਰ ਕੌਣ ਰਿਹਾ? ਇਹ ਤਾਂ ਉਹੀ ਵੰਗਾਰ ਰਹੇ ਆ ਨਾ। ਤੁਸੀਂ ਮੈਨੂੰ ਇਹ ਦੱਸੋ ਕਿ ਇੱਕ ਬੰਦੇ ਦੇ ਕੋਲੇ ਲੱਖਾਂ ਫੌਜ ਆ, ਦੂਸਰੇ ਪਾਸੇ ਆਮ ਲੋਕ ਨਿਹੱਥੇ ਲੋਕ ਆ, ਲੜਾਈ ਦੀ ਆਪਸ਼ਨ ਕਿਹਦੇ ਕੋਲੇ ਹੋਏਗੀ? ਕੌਣ ਲੜਨਾ ਚਾਹੇਗਾ? ਔਰ ਇਹ ਤਾਂ ਖੁਦ ਮੋਦੀ ਸਾਹਿਬ ਕਹਿ ਕੇ ਗਏ ਪੰਜਾਬ ਦੇ ਵਿੱਚ ਕਿ ਮੇਰਾ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ। ਉਹ ਖੂਨ ਦਾ ਰਿਸ਼ਤੇ ਕਰਕੇ ਚਾਰ ਸੂਬਿਆਂ ਦੀ ਪੁਲਿਸ ਆ ਨਾ, ਖੂਨ ਦੇ ਰਿਸ਼ਤੇ ਕਰਕੇ BSF ਸਾਡੇ ਤੇ ਲਾਈ ਹੈ ਨਾ, ਖੂਨ ਦਾ ਰਿਸ਼ਤੇ ਕਰਕੇ 750 ਕਿਸਾਨ ਸ਼ਹੀਦ ਹੋਇਆ ਨਾ, ਖੂਨ ਦੇ ਰਿਸ਼ਤੇ ਕਰਕੇ ਸ਼ੁਭਕਰਮ ਨੂੰ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ ਨੇ। ਉਹ ਤਾਂ ਗ੍ਰਹਿ ਮੰਤਰੀ ਅਨਿਲ ਵਿਜ ਜਿਨ੍ਹਾਂ ਦੇ ਜਿਹੜੇ ਸੀ ਉਦੋਂ ਮੰਨ ਗਏ ਆ। ਉਹ ਪੰਜਾਬ ਦੇ ਨਾਲ ਖੂਨ ਦਾ ਰਿਸ਼ਤਾ ਹੀ ਆ ਨੇ, ਤਾਈਓ ਇੰਡੋ ਪਾਕ ਟ੍ਰੇਡ ਪੰਜਾਬ ਦੇ ਰਸਤੇ ਬੰਦ ਕੀਤਾ ਹੋਇਆ। 1 ਲੱਖ ਬੰਦਾ ਜਿਹੜਾ ਹੈਗਾ ਅਟਾਰੀ ਦੇ ਆਲੇ ਦੁਆਲੇ ਇਲਾਕਿਆਂ ਦਾ ਵਿਹਲਾ ਹੋ ਗਿਆ, ਬੇਰੁਜ਼ਗਾਰ ਹੋ ਗਿਆ, ਜਿਹੜਾ ਕਿ ਉੱਥੋਂ ਰੋਟੀ ਖਵਾਉਂਦਾ ਸੀਗਾ। ਇਹ ਖੂਨ ਦਾ ਰਿਸ਼ਤਾ ਹੀ ਹੈ ਨਾ ਕਿ ਡੈਮ ਸੇਫਟੀ ਐਕਟ ਚੋਂ ਪੰਜਾਬ ਨੂੰ ਬਾਹਰ ਦੇ ਰਾਹੀਂ ਡੈਮ ਸੇਫਟੀ ਐਕਟ ਲਿਆ ਕੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਬਾਹਰ ਕੱਢਤਾ ਕਿ ਪੰਜਾਬ ਦੀਆਂ ਨਹਿਰਾਂ 'ਚ ਪਾਣੀ ਆਊਗਾ ਕਿ ਨਹੀਂ ਆਊਗਾ ਇਹ ਕੇਂਦਰ ਤੈਅ ਕਰੂਗਾ।
ਇਹ ਖੂਨ ਦਾ ਰਿਸ਼ਤਾ ਹੀ ਹੈ ਨਾ ਕਿ BSF ਜਿਹੜੀ ਸਾਡੇ ਤੇ ਲਾਈ ਹੈਗੀ ਆ, ਇਹ ਟ੍ਰਾਇਲ ਲਿਆ ਜਾ ਰਿਹਾ ਨਾ, ਕਿਉਂਕਿ BSF ਨੂੰ ਸਰਹੱਦੀ ਸੂਬਿਆਂ ਤੋਂ 50 ਕਿਲੋਮੀਟਰ ਅੰਦਰ ਆਉਣ ਦਾ ਜਿਹੜਾ ਸੀ ਅਧਿਕਾਰ ਦੇਤਾ ਹੈਗਾ। ਖੂਨ ਦੇ ਰਿਸ਼ਤੇ ਤਾਂ ਐਦਾਂ ਨਿਭਾ ਰਹੇ ਹੈਗੇ ਆ।
ਅਸੀਂ ਤਾਂ ਚਲੋ ਸਾਰੇ ਪੰਜਾਬ 'ਚ ਰਹਿੰਦੇ ਆ, ਸਮਝ ਆਉਂਦੀ ਹੈ, ਪਰ ਜਿਹੜੇ ਲੋਕ ਪੰਜਾਬ ਤੋਂ ਬਾਹਰੋਂ ਵੇਖਦੇ ਆ, ਇੱਕ ਸੋਸ਼ਲ ਮੀਡੀਆ ਤੇ ਆਮ ਤੌਰ ਤੇ ਨੈਰੇਟਿਵ ਸਿਰਜੇ ਜਾਂਦੇ ਆ, ਕਹਿੰਦੇ ਪੰਜਾਬ ਹੀ ਔਖਾ ਕਿਉਂ ਹੋਇਆ ਰਹਿੰਦਾ ਸੈਂਟਰ ਨਾਲ, ਪੰਜਾਬ ਦੀ ਕਿਉਂ ਨਹੀਂ ਬਣ ਰਹੀ, ਪੰਜਾਬ ਹੀ ਕਿਉਂ ਚਾਹੁੰਦਾ ਹੈ ਕਿ ਸਾਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਬਾਕੀ ਥਾਵਾਂ ਤੋਂ ਤਾਂ ਕਦੇ ਆਵਾਜ਼ ਹੀ ਨਹੀਂ ਸੁਣੀ, ਸ਼ੁਰੂਆਤ ਪੰਜਾਬ ਕਿਉਂ ਕਰਦਾ?
ਮੈਂ ਦੋ ਗੱਲਾਂ ਕਹਿਣੀਆਂ ਚਾਹੁੰਦਾ ਸੰਦੀਪ ਜੀ। ਪਹਿਲੀ ਗੱਲ, ਜਿੱਦਣ narendra modi ਕੇਂਦਰ ਦੀ ਸੱਤਾ ਤੇ ਗੱਦੀ ਤੇ ਬੈਠਦੇ ਆ, ਇਸ ਮੁਲਕ ਦੀ 53% ਧਨ ਦੌਲਤ ਸਿਰਫ 10% ਲੋਕਾਂ ਕੋਲੇ ਸੀ। ਉਹ 2022 ਚੱਲਦੇ ਚੱਲਦੇ ਉਹ 10% ਲੋਕਾਂ ਕੋਲੇ ਮੁਲਕ ਦੀ 74% ਧਨ ਦੌਲਤ ਹੋ ਗਈ। ਕੀ ਉਹ ਇਕੱਲੇ ਪੰਜਾਬ ਦੀ ਧਨ ਦੌਲਤ ਲੁੱਟੀ ਗਈ? ਜਿੱਦਣ ਮੋਦੀ ਗੱਦੀ ਤੇ ਬੈਠੇ 6 ਖਰਬਪਤੀ ਸੀ ਇਸ ਮੁਲਕ ਦੇ ਵਿੱਚ, ਅੱਜ 200 ਤੋਂ ਵੱਧ ਖਰਬਪਤੀ ਆ। ਠੀਕ ਆ, ਕੀ ਉਹਨਾਂ ਨੇ ਇਕੱਲੇ ਪੰਜਾਬ ਨੂੰ ਲੁੱਟਿਆ? ਪੰਜਾਬ ਤਾਂ ਲੜ ਰਿਹਾ ਨਾ, ਪੰਜਾਬ ਤਾਂ ਲੜਨਾ ਸਿਖਾ ਰਿਹਾ, ਜੱਦੋ-ਜਹਿਦ ਕਰਨੀ ਸਿਖਾ ਰਿਹਾ। ਹੁਣ ਕੋਵੀਸ਼ੀਲਡ ਟੀਕਾ ਆ ਗਿਆ 80 ਕਰੋੜ ਲੋਕਾਂ ਦੇ ਲੱਗਾ।
ਜੀ,
ਜਿਹੜੀ ਇੰਗਲੈਂਡ ਦੀ ਕੰਪਨੀ ਨੇ ਟੀਕਾ ਬਣਾਇਆ ਉਹ ਇੰਗਲੈਂਡ ਦੀ ਕੋਰਟ 'ਚ ਮੰਨ ਗਈ, ਜਿਹੜਾ ਉਹਦੇ ਉਸੇ ਮਤਲਬ ਫਾਰਮੂਲੇ ਦੇ ਤਹਿਤ ਹੀ ਸੀਰਮ ਕੰਪਨੀ ਜਿਹੜੀ ਪੂਨਾ ਵਾਲੇ ਦੀ ਆ, ਉਹਨੇ ਇੱਥੇ ਕੋਵੀਸ਼ੀਲਡ ਬਣਾਇਆ। ਪੂਨਾ ਵਾਲਾ ਆਪਣੀ ਕਰੋਨਾ ਦੇ ਟੀਕੇ ਵੇਚ ਕੇ ਭਾਰਤ 'ਚ 5ਵੇਂ ਨੰਬਰ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ। 80 ਕਰੋੜ ਲੋਕਾਂ ਦੇ ਟੀਕਾ ਲੱਗਾ। ਉਹ ਕਹਿੰਦੇ ਕਿ ਇਹਦੇ ਨਾਲ ਬ੍ਰੇਨ ਹੈਮਰੇਜ ਹੋ ਸਕਦਾ, ਇਹਦੇ ਨਾਲ ਹਾਰਟ ਫੇਲ ਹੋ ਸਕਦਾ, ਇਹਦੇ ਨਾਲ ਹੋਰ ਹੈਲਥ ਦੇ ਇਸ਼ੂ ਕ੍ਰੀਏਟ ਹੋ ਸਕਦੇ ਆ। ਉਹ ਬ੍ਰੇਨ ਹੈਮਰੇਜ ਤੇ ਹਾਰਟ ਫੇਲ ਇਕੱਲੇ ਪੰਜਾਬੀਆਂ ਦਾ ਹੋਣਾ? 80 ਕਰੋੜ ਟੀਕਾ ਇਕੱਲੇ ਪੰਜਾਬੀਆਂ ਦੇ ਲੱਗਾ। ਇਹਦਾ ਮਤਲਬ ਜੋ ਮੋਦੀ ਸਰਕਾਰ ਨੇ ਧੱਕੇ ਨਾਲ ਮਤਲਬ ਟੀਕੇ ਲਵਾਏ ਲੋਕਾਂ ਦੇ, ਸਭ ਤੋਂ ਪਹਿਲਾਂ ਤਾਂ ਸਰਕਾਰੀ ਮੁਲਾਜ਼ਮਾਂ ਦੇ ਲਵਾਏ। ਅੱਜ ਜਿੱਦਣ ਸਾਨੂੰ ਪੁਲਿਸ ਵਾਲੇ ਅਰੈਸਟ ਕਰਕੇ ਲਗਾਏ, ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਸਾਰਿਆਂ ਦੇ ਕੋਵੀਸ਼ੀਲਡ ਲੱਗਾ? ਉਹ ਕਹਿੰਦੇ ਹਾਂ ਲੱਗਾ। ਅਸੀਂ ਕਿਹਾ ਜਿਹੜੀ ਕੰਪਨੀ ਨੇ ਬਣਾਇਆ ਉਹਨੇ ਦੱਸਤਾ ਨਾ ਸਾਈਡ ਇਫੈਕਟ? ਉਹ ਕਹਿੰਦੇ ਹਾਂ ਵੀ ਸਾਨੂੰ ਵੀ ਕਈਆਂ ਨੂੰ ਹੈ ਦਿੱਕਤ ਇਹ। ਅਸੀਂ ਕਿਹਾ ਵੀ ਉਹਦੀ ਰਾਖੀ ਲਈ ਲੱਗੇ ਹੋਏ ਤੁਸੀਂ। ਯਾਨੀ ਕਿ ਪੰਜਾਬ ਤਾਂ ਲੋਕਾਂ ਨੂੰ, ਜਿਵੇਂ ਪੰਜਾਬ ਤੋਂ ਉਦੋਂ ਨਹੀਂ ਕਿਸੇ ਨੂੰ ਇਹ ਕਹਿਣਾ ਚਾਹੀਦਾ ਜਿਹੜੇ ਲੋਕਾਂ ਨੂੰ ਅੱਜ ਪੰਜਾਬ ਤੋਂ ਦਿੱਕਤ ਆ, ਫਿਰ ਉਹਨਾਂ ਨੂੰ ਇਹ ਵੀ ਕਹਿਣਾ ਚਾਹੀਦਾ ਕਿ ਜਦੋਂ ਅੰਗਰੇਜ਼ਾਂ ਖਿਲਾਫ ਲੜੇ 100 ਚੋਂ 96% ਫਾਂਸੀਆਂ ਪੰਜਾਬ ਦੇ ਲੋਕਾਂ ਨੇ ਕਿਉਂ ਲਈਆਂ ਬਾਈ?
ਜੀ,
ਜਾਇਦਾਦਾਂ ਪੰਜਾਬ ਦੇ ਲੋਕਾਂ ਨੇ ਕਿਉਂ ਕੁਰਕ ਕਰਾਈਆਂ? ਗਦਰੀ ਇੱਥੋਂ ਕਿਉਂ ਹੋਏ? ਬੱਬਰ ਅਕਾਲੀ ਇੱਥੋਂ ਲਹਿਰ ਕਿਉਂ ਹੋਈ? ਆਜ਼ਾਦ ਹਿੰਦ ਫੌਜ 'ਚ ਪੰਜਾਬੀ ਇੰਨੇ ਕਿਉਂ ਸੀ? 1857 ਦੀ ਬਗਾਵਤ 'ਚ ਇੰਨੇ ਕਿਉਂ ਸੀ? ਭਗਤ ਸਿੰਘ ਇੱਥੋਂ ਕਿਉਂ ਸੀ? ਸਰਾਭਾ ਇੱਥੋਂ ਕਿਉਂ ਸੀ? ਠੀਕ ਆ, ਜਦੋਂ ਇਸ ਮੁਲਕ 'ਚ ਅਨਾਜ ਦਾ ਸੰਕਟ ਸੀ, ਕਟੋਰਾ ਮਲ ਕੇ ਫੜ ਕੇ ਮੁਲਕ ਬਾਹਰ ਜਾਂਦਾ ਸੀ ਵੀ ਇੱਥੇ ਅਨਾਜ ਦੇ ਗੋਦਾਮ ਭਰਤੇ, ਉਦੋਂ ਪੰਜਾਬ ਤੋਂ ਕਿਉਂ ਨਹੀਂ ਦਿੱਕਤ ਬਈ? ਇਹਦਾ ਮਤਲਬ ਪੰਜਾਬ ਜਦੋਂ ਇਹ ਗੱਲ ਕਹਿੰਦਾ ਹੈਗਾ, ਪੰਜਾਬ ਕੀ ਮੰਗਦਾ ਇਹਨਾਂ ਤੋਂ? ਇਹ ਕਹਿੰਦੇ ਕਿ ਪੰਜਾਬ ਵਾਲਿਆਂ ਨੂੰ ਕਿਉਂ ਤਕਲੀਫ ਆ? ਪੰਜਾਬ ਇਸ ਮੁਲਕ ਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ, ਕਿ ਇਸ ਮੁਲਕ ਦਾ ਸੰਵਿਧਾਨ ਇਹ ਕਹਿੰਦਾ ਕਿ ਪਾਣੀ ਤੇ ਡੈਮ ਸਟੇਟ ਸਬਜੈਕਟ ਆ। ਪੰਜਾਬ ਦੇ ਪਾਣੀਆਂ ਦੀ ਮਾਲਕੀ ਪੰਜਾਬ ਦੇ ਕੋਲੇ ਨਹੀਂ ਗੀ, ਕੇਂਦਰ ਨੇ ਖੋਹ ਲਈ, ਬਹੁਤ ਸਾਰੇ ਸੂਬਿਆਂ ਕੋਲੇ ਹੈ। ਤੇ ਪੰਜਾਬ ਵਿੱਚ ਗਲਤ ਕੀ ਕਹਿ ਰਿਹਾ? ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਨੂੰ ਬਾਹਰ ਕੱਢਤਾ। ਠੀਕ ਆ, ਪੰਜਾਬ ਇਹ ਕਹਿੰਦਾ ਵੀ ਸਾਡੀ ਮੈਂਬਰਸ਼ਿਪ ਕਿਉਂ ਨਹੀਂ ਹੋਣੀ ਚਾਹੀਦੀ? ਸਾਡੇ ਜਿਹੜੇ ਹੈੱਡ ਵਰਕਸ ਨੇ, ਤੁਸੀਂ ਇਹ ਦੇਖ ਲਓ, ਆਹ ਹਰੀਕੇ ਹੈੱਡ ਵਰਕਸ, ਇੱਥੋਂ ਰਾਜਸਥਾਨ ਫੀਡਰ ਤੇ ਸਰਹੰਦ ਫੀਡਰ, ਫਿਰੋਜ਼ਪੁਰ ਫੀਡਰ ਜਿਹੜੀ ਗਾਂਹ ਉਹ ਚੋਂ ਇੱਕ ਸ਼ਾਖ ਸਰਹੰਦ ਫੀਡਰ ਦੀ ਪਾੜਦੀ ਆ, ਇਹ ਬੰਦ ਸੀ, ਸਾਰਾ ਫਿਰੋਜ਼ਪੁਰ ਡੁੱਬ ਗਿਆ, ਨਹਿਰਾਂ ਬੰਦ ਸੀ। ਅੱਜ ਤੱਕ ਤਾਂ ਅਸੀਂ ਇਹ ਪੜ੍ਹਦੇ ਰਹੇ ਹਾਂ ਕਿ ਹੜ੍ਹਾਂ ਰਾਹੀਂ ਜਿਹੜਾ ਪਹਾੜਾਂ ਤੋਂ ਮਿੱਟੀ ਆਉਂਦੀ ਹੈਗੀ ਆ, ਉਹ ਜ਼ਮੀਨਾਂ ਉਪਜਾਊ ਕਰਦੀ ਆ। ਇਹਨਾਂ ਨੇ ਨਵੀਂ ਗੱਲ ਕੱਢ ਮਾਰੀ ਕਿ ਗਾਰ ਜੰਮਦੀ ਆ ਜੀ, ਨਹਿਰਾਂ ਬੰਦ ਕਰ ਦਿਓ, ਲੋਕਾਂ ਨੂੰ ਡੁਬੋ ਦਿਓ। ਤੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿਣ ਦੀ ਜੁਰਤ ਨਾ ਕਰ ਸਕਿਆ ਕਿ ਬਈ ਹਰੀਕੇ ਹੈੱਡ ਵਰਕਸ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ 'ਚ ਪੈਂਦਾ, ਇਹਦਾ ਕੰਟਰੋਲ ਦਿੱਲੀ ਕੋਲੇ ਆ। ਇਹ ਤੱਥ ਬੋਲਣ ਦੀ ਹਿੰਮਤ ਨਹੀਂ ਕਰ ਸਕੀ।
ਪਰ ਪੰਜਾਬ ਦੇ ਮੁੱਖ ਮੰਤਰੀ ਨੇ ਤੇ ਇਹ ਵੀ ਗੱਲਾਂ ਕਹੀਆਂ, ਦਲੀਲਾਂ ਕਹੀਆਂ ਜਦੋਂ ਜਦੋਂ ਨੁਕਸਾਨ ਹੋਇਆ, ਉਹ ਤਾਂ ਕਹਿੰਦੇ ਸਾਨੂੰ 13 ਆਵਾਜ਼ਾਂ 13 ਹੱਥ ਹੋਰ ਦੇ ਦਿਓ, ਫਿਰ ਵੇਖਿਓ ਪਾਰਲੀਮੈਂਟ 'ਚ ਗਾਹ ਪਾਉਂਦੇ, ਪੰਜਾਬ ਦੇ ਜਿਹੜੇ ਹੱਕ ਨੱਪੀ ਬੈਠੀ ਆ ਦਿੱਲੀ ਜਾਂ ਕੇਂਦਰ, ਉਹ ਅਸੀਂ ਲੈ ਕੇ ਦਿਖਾਉਣੇ ਆ, ਹੋਰਨਾਂ ਕੋਲ ਤਾਂ ਹਿੰਮਤ ਹੀ ਨਹੀਂ ਆ।
ਨਹੀਂ, ਉਹਦੇ ਕੋਈ ਐਗਜ਼ਾਮਪਲ ਤਾਂ ਦੇਣ ਨਾ, ਜਦੋਂ ਹੱਕ ਲਏ ਉਹਨਾਂ ਨੇ। ਦਿੱਲੀ ਨੂੰ ਕਹਿੰਦੇ ਪੂਰਨ ਰਾਜ ਦਾ ਦਰਜਾ ਮਿਲਣਾ ਚਾਹੀਦਾ ਤੇ ਕਸ਼ਮੀਰ ਤੋਂ ਰਾਜ ਦਾ ਦਰਜਾ ਖੋਹ ਲਿਆ, ਮੋਦੀ ਦੇ ਪੱਖ 'ਚ ਵੋਟ ਪਾਤੀ। ਡੈਮ ਸੇਫਟੀ ਐਕਟ, ਦੋ ਵਾਰੀ ਸਾਡੀ ਮੀਟਿੰਗ ਹੋਈ ਆ, ਸੀਗਾ ਵੀ ਡੈਮ ਸਟੇਟ ਸਬਜੈਕਟ ਆ, ਠੀਕ ਆ, ਵੀ ਡੈਮ ਸੇਫਟੀ ਐਕਟ ਲਿਆ ਕੇ ਸਾਰੇ ਮੁਲਕ ਦੇ ਡੈਮਾਂ ਤੇ ਕੇਂਦਰ ਨੇ ਕਬਜ਼ਾ ਕਰ ਲਿਆ, ਕੰਟਰੋਲ ਕਰ ਲਿਆ। ਮੁੱਖ ਮੰਤਰੀ ਕਹਿੰਦੇ ਮੈਂ ਤਾਂ ਡੈਮ ਸੇਫਟੀ ਐਕਟ ਪੜ੍ਹਿਆ ਹੀ ਨਹੀਂ। ਜੇ ਉੱਥੇ ਗੂੰਗੇ ਹੀ ਵਾੜਨੇ ਆ ਤੇ ਗੂੰਗੇ 13 ਹੋਣ ਜਾਂ ਗੂੰਗਾ ਇੱਕ ਹੋਵੇ ਜਾਂ ਗੂੰਗੇ 25 ਹੋਣ, ਜਦੋਂ ਵੜਨਾ ਹੀ ਉੱਥੇ ਗੂੰਗਿਆਂ ਨੇ ਹੈਗਾ, ਠੀਕ ਆ, ਤੇ ਫਿਰ ਉਹ ਕੋਈ ਉਹ 'ਚ ਇੰਡਸਟਰੀਲਿਸਟ ਵਾੜਤਾ, ਕੋਈ ਖਿਡਾਰੀ ਵਾੜਤਾ, ਜਿਨ੍ਹਾਂ ਨੂੰ ਪੰਜਾਬ ਦੇ ਮੁੱਦਿਆਂ ਦੀ ਨਾ ਸਮਝ ਨਾ ਲੈਣਾ ਨਾ ਦੇਣਾ। ਇਹ ਸਿਰਫ ਵੋਟਾਂ ਲੈਣ ਲਈ ਜਿਹੜੀਆਂ ਇਹ ਗੱਲਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਤੁਸੀਂ ਵਿਰੋਧ ਦੋ ਪਾਰਟੀਆਂ ਦਾ ਜ਼ਿਆਦਾਤਰ ਦੇਖਣ ਨੂੰ ਮਿਲਿਆ। ਕਿਸਾਨ ਜਥੇਬੰਦੀਆਂ ਨੇ ਗੱਲ ਧਾਰ ਲਈ ਹੈ ਕਿ aam aadmi party ਨਿਸ਼ਾਨੇ ਤੇ ਹੈ ਸਾਡੇ, ਭਾਜਪਾ ਨਿਸ਼ਾਨੇ ਦੇ ਉੱਤੇ ਹੈ। ਉਹ ਦੋਵੇਂ ਸੱਤਾ ਨਾਲ ਵਿੱਚ ਨੇ ਇਸ ਕਰਕੇ ਜਾਂ ਵਜ੍ਹਾ ਕੋਈ ਹੋਰ ਵੀ ਹੈ ਕਿ ਇਹਨਾਂ ਦੀ ਪਾਲਿਸੀ ਇਹਨਾਂ ਦੀ ਪਸੰਦ ਨਹੀਂ?
ਨਹੀਂ, ਦੇਖੋ, ਪਾਲਿਸੀਆਂ ਤਾਂ ਇਹ ਜਿੰਨੀਆਂ ਸੱਤਾ ਚੋਣਾਂ ਲੜ ਰਹੀਆਂ ਪਾਰਟੀਆਂ ਸਾਰੀਆਂ ਇੱਕੋ ਜਿਹੀਆਂ ਨੇ, ਪਰ ਸਾਡਾ ਮੇਨ ਤਾਂ ਇਹਨਾਂ 'ਚ ਇਹ ਸੀਗਾ ਕਿ ਮੋਦੀ ਜਿਹੜਾ ਕਿ ਔਰੰਗਜ਼ੇਬ ਦਾ ਰੂਪ ਹੈਗਾ, ਅਸੀਂ ਉਹਦਾ ਪੰਜਾਬ ਦਾ ਵਿਰੋਧ ਕਰ ਰਹੇ ਹਾਂ, ਜਾਂ ਅਹਿਮਦ ਸ਼ਾਹ ਹੋਰੀ ਪੰਜਾਬ 'ਚ ਆ ਰਹੇ ਆ, ਉਹਦਾ ਵਿਰੋਧ ਕਰ ਰਹੇ ਹੈਗੇ ਆ। ਸਾਡਾ ਤਾਂ ਇਹ ਹੈਗਾ ਕਿ ਇਸ ਮੁਲਕ ਨੂੰ ਜਿਹੜਾ ਇਸ ਸੰਵਿਧਾਨ ਨੂੰ ਖਤਮ ਕਰਕੇ ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਆ, ਇਸ ਮੁਲਕ 'ਚ ਘੱਟ ਗਿਣਤੀਆਂ ਦਲਿਤਾਂ ਨੂੰ ਕੁਚਲ ਕੇ ਇੱਕ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹੈਗੇ ਆ। ਸਾਡੀ ਵਿਰੋਧਤਾ ਉਸ ਵਿਚਾਰਧਾਰਾ ਦੇ ਨਾਲ ਆ, ਇਸ ਕਰਕੇ ਭਾਜਪਾ ਨੂੰ ਗੱਦੀ ਤੋਂ ਲਾਹਿਆ ਜਾਣਾ ਚਾਹੀਦਾ ਹੈਗਾ। ਪਰ ਜਦੋਂ ਅਸੀਂ ਭਾਜਪਾ ਦਾ ਵਿਰੋਧ ਕਰਦੇ ਆ, ਮੋਦੀ ਦਾ ਵਿਰੋਧ ਕਰਦੇ ਹੈਗੇ ਆ, ਸਾਡੇ ਘਰਾਂ ਤੇ ਰੇਡ ਕਿਉਂ ਹੁੰਦੀ ਆ, ਸਾਨੂੰ ਜੇਲ੍ਹਾਂ 'ਚ ਕਿਉਂ ਭੇਜਿਆ ਜਾਂਦਾ, ਇਹ ਸਾਰਾ ਕੁਝ ਤਾਂ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈਗੀ ਨਾ।
ਭਗਵੰਤ ਮਾਨ ਦੀ ਪੁਲਿਸ ਇਹ ਸਾਰਾ ਕੁਝ ਕਰ ਰਹੀ ਹੈ ਨਾ, ਇਹਦਾ ਮਤਲਬ
ਪਰ ਭਗਵੰਤ ਮਾਨ ਨੇ ਤਾਂ ਵਾਰ-ਵਾਰ ਕਿਹਾ ਕਿ ਅਸੀਂ ਤਾਂ ਵਕਾਲਤ ਕਰਦੇ ਹਾਂ, ਮੈਂ ਤਾਂ ਵਕੀਲ ਹਾਂ ਕਿਸਾਨਾਂ ਦਾ।
ਦੇਖੋ, ਵਕਾਲਤ ਕਰਨ ਵਾਲੇ ਬੰਦੇ ਕਈ ਵਾਰੀ ਕੀ ਹੁੰਦਾ ਕਿ ਜਿੰਦੀ ਵਕਾਲਤ ਕਰਦੇ ਹੁੰਦੇ ਆ ਬਹੁਤ ਸਾਰੇ ਵਕੀਲ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਕਿ ਵਕੀਲ ਕੀ ਬਹਿਸ ਕਰ ਰਿਹਾ, ਤੇ ਉਹ ਕਈ ਵਾਰੀ ਜਿਹੜਾ ਕਲਾਇੰਟ ਹੁੰਦਾ ਉਹਦੇ ਤੋਂ ਪੈਸੇ ਲਈ ਜਾਂਦੇ ਹੁੰਦੇ ਆ ਤੇ ਉਹਨੂੰ ਕੇਸ ਵੀ ਹਰਾ ਦਿੰਦੇ ਹੁੰਦੇ ਆ। ਇਸ ਤਰ੍ਹਾਂ ਦੇ ਬਹੁਤ ਵਕੀਲ ਆ। ਉਹੋ ਜਿਹਾ ਵਕੀਲ ਭਗਵੰਤ ਮਾਨ ਆ। ਕੋਈ ਇੱਕ ਕੇਸ ਤਾਂ ਦੱਸ ਦੇ ਜਿਹੜਾ ਪੰਜਾਬ ਦੀ ਵਕਾਲਤ ਕਰਦਾ ਇਹਨੇ ਜਿਤਾਇਆ। ਡੈਮ ਸੇਫਟੀ ਐਕਟ ਵਾਲਾ ਕੇਸ, ਉਹ 'ਤੇ ਤਾਂ ਬਹਿਸ ਹੀ ਨਹੀਂ ਕੀਤੀ। BSF 50 kilometre ਤੋਂ ਅੰਦਰ ਆ ਗਈ, ਉਹ 'ਤੇ ਬੋਲਿਆ ਤੱਕ ਨਹੀਂ। ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਸਰਵਿਸ ਰੂਲ ਖਤਮ ਹੋ ਗਏ, ਉਹ 'ਤੇ ਬੋਲੇ ਤੱਕ ਨਹੀਂ। ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਡਾਕਟਰ ਭਰਤੀ ਹੁੰਦੇ ਸੀ 60-40 ਦੀ ਰੇਸ਼ੋ ਦੇ ਨਾਲ, ਜਿਹੜੇ ਚੰਡੀਗੜ੍ਹ 'ਚ 60% ਡਾਕਟਰ ਪੰਜਾਬ ਦੇ ਭਰਤੀ ਹੁੰਦੇ ਸੀ, ਉਹ ਵੀ ਖਤਮ ਕਰਤੀ, ਉਹ ਵੀ ਦੂਜੇ ਸੂਬਿਆਂ ਤੋਂ ਭਰਤੀ ਹੋਣੇ ਆ। ਇਹ ਲੋਕਾਂ ਨੂੰ ਨਾ ਗੱਲ ਦਾ ਪਤਾ ਲੱਗਾ, ਕੋਈ ਭਗਵੰਤ ਮਾਨ ਤਾਂ ਬੋਲਿਆ ਤੱਕ ਨਹੀਂ ਹੈ। ਇਹ ਐਡਾ ਮਤਲਬ ਨਲਾਇਕ ਕਿਸਮ ਦਾ ਵਕੀਲ ਆ, ਜਿਹਨੂੰ ਕਹਿੰਦੇ ਪਤਾ ਨਹੀਂ ਕਿਹੋ ਜਿਹੀ ਇਹਨੇ ਵਕਾਲਤ ਦੀ ਡਿਗਰੀ ਛੋਲੇ ਦੇ ਕੇ ਖਰੀਦੀ ਹੈਗੀ ਆ ਕਿ ਪੰਜਾਬ ਦਾ ਇੱਕ ਵੀ ਕੇਸ ਨਹੀਂ ਜਿਤਾਇਆ ਇਹਨੇ।
ਪਰ ਸਭ ਤੋਂ ਵੱਧ ਰੌਲਾ ਅੱਜ ਦੀ ਘੜੀ ਉਹ ਇਸ ਗੱਲ ਤੇ ਪਾਉਂਦੇ ਆ ਕਿ ਅਕਾਲੀਆਂ ਤੋਂ ਨਹੀਂ ਇਹ ਕੰਮ ਹੋਇਆ, ਨਾ ਕਾਂਗਰਸੀਆਂ ਤੋਂ। RDF fund, NHM ਦੇ ਫੰਡ ਸੈਂਟਰ ਦੱਬ ਕੇ ਬਹਿ ਜਾਂਦਾ, ਜੇ ਅਸੀਂ ਮਜ਼ਬੂਤ ਹੋਵਾਂਗੇ ਤਾਂ ਹੀ ਲੈ ਸਕਾਂਗੇ। ਕਹਿੰਦੇ ਵਾਰ-ਵਾਰ ਮੈਂ ਤਾਂ ਚਿੱਠੀਆਂ ਲਿਖੀਆਂ।
ਇਹ ਮੈਨੂੰ ਦੱਸਣ ਕਿ ਜਦੋਂ ਫੰਡ ਰੋਕ ਲੈਂਦੇ ਇਹ ਕਰਦੇ ਕੀ ਆ, ਦੱਸਣ ਨਾ ਵੀ ਜਦੋਂ ਫੰਡ ਰੋਕੇ ਇਹਨਾਂ ਨੇ ਕੀ ਕੀਤਾ।
ਬਿਆਨ ਆਏ,
ਬਿਆਨ ਹੀ ਆਏ ਨਾ, ਤੇ ਬਿਆਨਾਂ ਰਾਹੀਂ ਤਾਂ ਇਹ ਇਹਨਾਂ ਦਾ ਕੁਲਤਾਰ ਸੰਧਵਾਂ ਕਹਿੰਦਾ ਸੀ ਕਿ 4 ਮਹੀਨਿਆਂ 'ਚ ਚਿੱਟਾ ਰੋਕ ਦਾਂਗੇ। ਉਹ 4 ਮਹੀਨੇ ਮੈਨੂੰ ਲੱਗਦਾ 8-9 ਵਾਰੀ ਆ ਗਏ। 4 ਮਹੀਨੇ ਤਾਂ ਕਈ ਵਾਰੀ ਲੰਘ ਗਏ ਉਹ 4 ਮਹੀਨੇ ਤਾਂ, ਠੀਕ ਆ। ਇਸ ਕਰਕੇ ਇਕੱਲੇ ਬਿਆਨਾਂ ਨਾਲ ਨਹੀਂ ਹਨਾ, ਕੋਈ ਕੰਮ ਵੀ ਤਾਂ ਹੁੰਦਾ ਨਜ਼ਰ ਆਉਣਾ ਚਾਹੀਦਾ ਹੈਗਾ ਨਾ। ਇਸ ਕਰਕੇ ਸਿਰਫ ਤੇ ਸਿਰਫ ਜਿਹੜੀ ਹੈਗੀ ਆ ਬਿਆਨਬਾਜ਼ੀ ਜਿਹੜੀ ਹੈਗੀ ਆ ਉਹ ਚੱਲ ਰਹੀ ਹੈਗੀ ਆ। ਬਈ ਇਸ ਤੋਂ ਵੱਧ ਕਿਉਂ
ਤੁਸੀਂ ਕਹਿੰਦੇ ਹੋ ਕਿ ਬਿਆਨਬਾਜ਼ੀ ਹੈ, ਇਹ ਤੋਂ ਵੱਧ ਜ਼ਮੀਨੀ ਪੱਧਰ ਤੇ ਕੁਛ ਨਹੀਂ। ਪਰ ਉਹ ਵਾਰ-ਵਾਰ ਨਾਅਰਾ ਇੱਕ ਲਿਖ ਕੇ ਦੇ ਰਹੇ ਆ, ਲੋਕਾਂ ਨੂੰ ਗਰੰਟੀਆਂ ਦੇ ਰਹੇ ਆ, ਕਹਿੰਦੇ ਸਾਡੀ ਤੇ ਗੱਡੀ 'ਚ ਫੁੱਲ ਲਾਉਣੇ ਪੈਂਦੇ ਆ, ਫੁੱਲ ਨਾਲ ਲੱਦੀ ਜਾਂਦੀ ਆ, ਫੁੱਲਾਂ ਨਾਲ ਗੱਡੀ, ਪੰਜਾਬ ਬਣੇਗਾ ਹੀਰੋ ਇਸ ਵਾਰੀ 13-0, ਵਾਰੀ-ਵਾਰੀ ਨਾਅਰਾ ਲਾਉਂਦੇ ਆ।
ਨਹੀਂ, ਨਾਅਰਿਆਂ ਦੇ ਨਾਲ ਤਾਂ ਕੀ ਹੁੰਦਾ, ਇਕੱਲਾ ਨਾਅਰਾ ਨਹੀਂ, ਉਹ ਨਾਅਰਾ ਲੋਕਾਂ ਦੀ ਜ਼ਿੰਦਗੀ ਦੇ ਨਾਲ ਵੀ ਜੁੜਿਆ ਹੋਣਾ ਚਾਹੀਦਾ। ਭਗਵੰਤ ਮਾਨ ਸਾਹਿਬ ਇਹ ਕਹਿੰਦੇ ਸੀ ਕਿ ਜਦੋਂ ਸਰਕਾਰ 'ਚ ਨਹੀਂ ਸੀ ਕਿ ਭਾਰਤ ਪਾਕਿਸਤਾਨ ਦਾ ਵਪਾਰ ਪੰਜਾਬ ਦੇ ਰਸਤੇ ਖੁੱਲ੍ਹਣਾ ਚਾਹੀਦਾ। ਜਦੋਂ ਸੱਤਾ 'ਚ ਆ ਗਏ ਉਹੀ ਭਾਜਪਾ ਦੀ ਬੋਲੀ ਵੀ ਦੁਸ਼ਮਣ ਦੇਸ਼ ਆ, ਵਪਾਰ ਨਹੀਂ ਹੋਣਾ ਚਾਹੀਦਾ, ਲਾਸ਼ਾਂ ਆਉਂਦੀਆਂ ਨੇ, ਠੀਕ ਆ।
ਲਾਸ਼ਾਂ ਆਉਂਦੀਆਂ,
ਇਹੀ ਕੁਛ ਹੁਣ ਜਦੋਂ ਆਏ ਕਹਿੰਦੇ ਸੀ ਨਵੀਂ ਖੇਤੀ ਨੀਤੀ ਬਣਾਵਾਂਗੇ। 31 ਮਾਰਚ 2022 ਚ ਆਏ ਆ ਨਾ ਇਹ, 31 ਮਾਰਚ 2022 ਚ ਆਏ ਵੀ ਇਹਨਾਂ ਨੇ ਖੇਤੀ ਨੀਤੀ ਬਣਾਉਣੀ ਆ। ਸਾਨੂੰ ਬੁਲਾਇਆ ਕਿਰਤੀ ਕਿਸਾਨ ਯੂਨੀਅਨ ਨੂੰ, ਅਸੀਂ 19 ਪੇਜ ਦਾ ਰਿਟਨ ਡਾਕੂਮੈਂਟ ਦੇ ਕੇ ਆਏ ਕਿ ਵੀ ਆਹ ਪੰਜਾਬ ਦਾ ਹਵਾ ਪਾਣੀ ਮਿੱਟੀ ਇੱਦਾਂ ਬਚ ਸਕਦਾ, ਇੱਦਾਂ ਦੀ ਖੇਤੀ ਆਧਾਰਿਤ ਸਨਅਤ ਹੋਵੇ, ਪੰਜਾਬ 'ਚ ਰੁਜ਼ਗਾਰ ਇੱਦਾਂ ਪੈਦਾ ਹੋ ਸਕਦਾ ਹੈਗਾ। ਇਸ ਤਰ੍ਹਾਂ ਜਿਹੜਾ ਹੈਗਾ ਪੰਜਾਬ ਆਪ ਵੀ ਜਿਵੇਂ ਦਾਲਾਂ ਛੋਲੇ ਬਾਹਰੋਂ ਲੈਂਦਾ, ਵੀ ਕਿਸ ਤਰ੍ਹਾਂ ਦੀ ਖੇਤੀ ਨੀਤੀ 'ਤੇ ਹੋ ਸਕਦੀ ਹੈਗੀ ਆ ਜਿਹੜੀ ਪੰਜਾਬ ਦੀ ਸਿਹਤ ਨੂੰ, ਹਵਾ ਪਾਣੀ ਮਿੱਟੀ ਸਭ ਨੂੰ ਬਚਾ ਸਕੇ, ਇੰਪਲਾਇਮੈਂਟ ਜਨਰੇਟ ਕਰੇ, ਇਸ ਤਰ੍ਹਾਂ ਦੀ ਖੇਤੀ ਆਧਾਰਿਤ ਸਨਅਤ ਹੋਵੇ। ਉਹ ਸਾਰੀਆਂ ਚੀਜ਼ਾਂ ਨੂੰ ਲਿਖ ਕੇ ਦਿੱਤੀਆਂ।
ਅੱਜ ਉਹ ਜਿਹੜੀ ਖੇਤੀ ਨੀਤੀ ਬਾਅਦ ਦੇ ਵਿੱਚ ਉਹੀ ਇੱਕ ਬੋਸਟਨ ਨਾਂ ਦੀ ਕੰਪਨੀ ਉਹਨੂੰ ਦੇਤੀ। ਕੰਪਨੀਆਂ ਨੇ ਤਾਂ ਪਹਿਲਾਂ ਬੇੜਾ ਗਰਕ ਕੀਤਾ। ਹਰੇ ਇਨਕਲਾਬ ਦਾ ਖੇਤੀ ਮਾਡਲ ਜਿਹਨੂੰ ਅਸੀਂ ਹਰਾ ਘੱਲੂਘਾਰਾ ਮੰਨਦੇ, ਉਹ ਤਾਂ ਉਹਨਾਂ ਕੰਪਨੀਆਂ ਦਾ ਬਣਾਇਆ ਹੋਇਆ ਨਾ, ਠੀਕ ਆ। ਤੇ ਪੰਜਾਬ ਦਾ ਹਵਾ, ਪਾਣੀ, ਮਿੱਟੀ ਸਭ ਕੁਝ ਪਲੀਤ ਕਰਤਾ। ਔਰ ਉਹ ਖੇਤੀ ਮਾਡਲ ਨੂੰ ਬਦਲਣਾ ਜੇ ਉਹ ਵੀ ਕਿਸੇ ਕੰਪਨੀ ਨੂੰ ਤੁਸੀਂ ਠੇਕਾ ਦੇ ਦੋਗੇ, ਫਿਰ ਕਿਸਾਨ ਜਥੇਬੰਦੀਆਂ ਤੋਂ ਰਾਏ ਕਾਹਤੋਂ ਲਈ? ਫਿਰ ਉਹ ਅੱਜ ਉਹ ਖੇਤੀ ਨੀਤੀ ਊਠ ਦਾ ਬੁੱਲ ਬਣੀ ਹੋਈ ਹੈਗੀ ਆ, ਮੁੱਖ ਮੰਤਰੀ ਦੇ ਟੇਬਲ ਤੇ ਪਈ ਆ ਫਾਈਲ, ਉਹ ਨਾ ਸਾਈਨ ਹੁੰਦੇ ਆ, ਨਾ ਪਤਾ ਲੱਗਦਾ ਕਿਹੋ ਜਿਹੀ ਬਣਾਈ ਆ, ਕਿਹੋ ਜਿਹੀ ਨਹੀਂ ਬਣਾਈ ਗਈ। ਫਿਰ ਕਹਿੰਦੇ ਅਸੀਂ ਮੂੰਗੀ ਖਰੀਦਾਂਗੇ, ਬਾਸਮਤੀ ਖਰੀਦਾਂਗੇ, ਕਿੱਧਰ ਗਈਆਂ ਉਹ ਸਾਰੀਆਂ ਗੱਲਾਂ? ਸੂਬਿਆਂ ਦੇ ਅਧਿਕਾਰਾਂ ਤੇ ਇੱਕ ਕਿਸੇ ਮਸਲੇ ਤੇ ਜਿਹੜਾ ਹੈਗਾ ਉਹ ਖੜੇ ਨਹੀਂਗੇ। ਤੋ ਕੁੱਲ ਮਿਲਾ ਕੇ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਹੈਗੀ ਆ, ਉਹ ਸਿਰਫ ਤੇ ਸਿਰਫ ਗੱਲਾਂ ਤੱਕ ਸੀਮਤ ਆ, ਗੱਲਾਂ ਤੋਂ ਵੱਧ ਕੇ ਜਿਹੜਾ ਹੈਗਾ ਉਹ ਕੁਛ ਨਹੀਂ ਹੈਗਾ।
ਇੱਕ ਤੁਸੀਂ MSP ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਕਿਹਾ ਕਿ ਕਿਸਾਨ ਕਹਿ ਰਹੇ ਆ, ਰੋਜ਼ ਹੀ ਬਿਆਨ ਛਪ ਜਾਂਦਾ ਕਿਤੇ ਨਾ ਕਿਤੇ ਕੋਈ ਵਿਰੋਧ ਆ, ਕਿ MSP ਦੀ ਕਾਨੂੰਨੀ ਗਰੰਟੀ ਦਾ ਵਾਅਦਾ ਤੇ ਲਾਰਾ ਦਿੱਤਾ ਗਿਆ, ਇਹ ਤੋਂ ਇਲਾਵਾ ਕੁਛ ਨਹੀਂ, ਸਾਡੇ ਨਾਲ ਹੋ ਗਿਆ ਧੋਖਾ। ਪਰ BJP ਦੇ ਉਮੀਦਵਾਰ ਇੱਕ ਪਰਮਪਾਲ ਕੌਰ ਸਿੱਧੂ ਨੇ ਜਿਹੜੇ ਬਠਿੰਡੇ ਤੋਂ ਖੜੇ ਆ, ਤੇ ਇੱਧਰੋਂ ਹੋਰ ਆ ਜਿਹੜੇ ਪ੍ਰਨੀਤ ਕੌਰ ਬੀਬਾ ਜੀ ਛੱਡ ਕੇ ਕਾਂਗਰਸ 'ਚ ਉੱਧਰ ਗਏ, ਉਹਨਾਂ ਨੇ ਵੀ ਬਿਆਨ ਦਿੱਤੇ ਕਿਸਾਨਾਂ ਬਾਰੇ। ਕਹਿੰਦੇ ਕਿ ਇਹ ਜਿਹੜੇ ਕਿਸਾਨ ਹੈ ਨਾ, ਇਹਨਾਂ ਵਿੱਚ aam aadmi party ਵਾਲੇ ਬੰਦੇ, ਇਹਨਾਂ 'ਚ ਕਾਂਗਰਸ ਵਾਲੇ ਬੰਦੇ, ਇਹਨਾਂ ਵਿੱਚ ਹੋਰਨਾਂ ਪਾਰਟੀਆਂ ਦੇ ਬੰਦੇ, ਸ਼੍ਰੋਮਣੀ ਅਕਾਲੀ ਦਲ ਦੇ ਵੀ ਵੜੇ ਹੋਏ ਆ, ਵਿੱਚ ਆ ਕੇ ਰੌਲਾ ਖੁਰਦੂ ਪਾ ਦਿੰਦੇ ਆ, ਗੱਲ ਕੋਈ ਹੁੰਦੀ ਨਹੀਂ। ਜੇ ਡਾਇਲੋਗ ਕਰਨਾ ਤੇ ਸਾਡੇ ਨਾਲ ਬੈਠਣ ਬੈਠਦੇ ਕਿਉਂ ਨਹੀਂ? ਹੰਸਰਾਜ ਹੰਸ ਦਾ ਵੀ ਇਹ ਕਹਿਣਾ, ਕਹਿੰਦੇ ਜਿੱਥੇ ਬੁਲਾਉਂਗੇ ਮੈਂ ਉੱਥੇ ਆ ਜਾਊਂ।
ਉਹਨੂੰ ਕਹ ਦੱਸ ਤੂੰ ਕਿੱਥੇ ਆ ਸਕਦਾ? Narendra modi ਇਹ ਕਹਿੰਦਾ ਸੀਗਾ ਨੋਟਬੰਦੀ ਵੇਲੇ ਵੀ 50 ਦਿਨਾਂ ਦੇ ਵਿੱਚ ਵੀ ਜੇ ਨਾ ਨਤੀਜੇ ਆਏ, ਜਿਹੜੇ ਮਰਜ਼ੀ ਚੌਂਕ 'ਚ ਬੁਲਾ ਲਿਓ ਜੀ। ਉਹਨੂੰ ਕੋਈ ਆ ਜਾ ਕੋਟਕਪੂਰੇ, ਆ ਜਾ ਸਾਦਿਕ ਚੌਂਕ, ਜਿਹੜੇ ਮਰਜ਼ੀ ਚੌਂਕ 'ਚ ਆ, ਜਿੱਦਣ ਆਉਣਾ ਉੱਦਣ ਆ ਜਾ, ਦੱਸ ਦੇ। ਆਵੇ ਤਾਂ ਸਹੀ ਕਿਸੇ ਚੌਂਕ 'ਚ। ਵੀ ਐਵੇਂ ਗੱਲਾਂ ਹੀ ਮਾਰੀ ਜਾਂਦਾ। 50 ਦਿਨ ਤੱਕ ਕਿਹਾ ਸੀ ਨਾ ਪ੍ਰਧਾਨ ਮੰਤਰੀ ਨੇ, ਠੀਕ ਆ। ਜਿੱਡਾ ਗੱਪੀ ਉਹ ਆ, ਉਹ ਇਹ ਉਸ ਟੋਲੇ ਦੇ ਹੀ, ਉਸ ਗੱਪੀਆਂ ਦੇ ਟੋਲੇ ਦੇ ਇਹ ਹਿੱਸੇ ਆ। ਉਹੋ ਜਿਹੀ ਗੱਪਣ ਮਹਾਰਾਣੀ ਪਰਨੀਤ ਕੌਰ, ਉਹੋ ਜਿਹੀ ਗੱਪਣ ਬਠਿੰਡੇ ਵਾਲੀ ਬੀਬੀ, ਉਹੋ ਜਿਹਾ ਗੱਪੂ ਫਰੀਦਕੋਟ ਤੋਂ ਖੜਾ ਹੋਇਆ। ਕਦੇ ਉਹ ਚੁਣੌਤੀਆਂ ਦੇਣ ਲੱਗ ਜਾਂਦਾ, ਅਗਲੇ ਦਿਨ ਉਹਦੀ ਪੈਂਟ ਗਿੱਲੀ ਹੋ ਜਾਂਦੀ, ਫਿਰ ਮਾਫੀਆਂ ਮੰਗਣ ਲੱਗ ਜਾਂਦਾ। ਇਹਨਾਂ ਲੋਕਾਂ ਦਾ ਕੋਈ ਦੀਨ ਇਮਾਨ ਤਾਂ ਹੈ ਨਹੀਂ, ਠੀਕ ਹੈ। ਇਸ ਕਰਕੇ ਇਹ MSP ਦਾ ਜਿਹੜਾ ਮੁੱਦਾ ਹੈਗਾ ਕਿ ਉਹ ਇਕੱਲਾ ਕਿਸਾਨ ਦਾ ਮਾਮਲਾ ਨਹੀਂ ਗਾ। ਤੁਸੀਂ ਮੈਨੂੰ ਇਹ ਦੱਸੋ ਕਿ ਅੱਜ ਆਮ ਬੰਦਾ ਬਾਜ਼ਾਰ ਚੋਂ ਖੀਰਾ ਖਰੀਦਦਾ, ਕੀ ਰੇਟ ਖਰੀਦਦਾ ਖੀਰਾ? 15 ਤੋਂ ਲੈ ਕੇ 20 ਤੱਕ, ਠੀਕ ਹੈ। ਤੇ ਕਿਸਾਨ ਤੋਂ ਕਿੰਨੇ ਰੁਪਈਏ ਖਰੀਦਿਆ ਜਾਂਦਾ? ਰੁਪਈਏ ਕਿਲੋ ਖੀਰਾ ਜਾ ਰਿਹਾ ਉਹਦਾ, ਕਿਤੇ 1.5 ਰੁਪਏ ਕਿਲੋ ਜਾ ਰਿਹਾ ਹੈਗਾ। ਜੇ ਉਹਨੂੰ ਉਹਦਾ 5 ਤੋਂ 7 ਤੈਅ ਹੋ ਜੇ, ਗਾਹਕ ਨੂੰ 10 ਰੁਪਏ ਮਿਲ ਜੇ, ਦੋਨਾਂ ਦਾ ਫਾਇਦਾ ਕਿ ਨਹੀਂ ਫਾਇਦਾ ਗਾ?
ਠੀਕ ਆ। MSP ਜੇ ਘੱਟੋ ਘੱਟ ਸਮਰਥਨ ਮੁੱਲ, ਜਿਵੇਂ ਘੱਟੋ ਘੱਟ ਅਸੀਂ ਕਹਿੰਦੇ ਕਿ ਮਜ਼ਦੂਰ ਦੀ ਦਿਹਾੜੀ ਤੈਅ ਹੋਣੀ ਚਾਹੀਦੀ, ਨਹੀਂ ਕਿ ਇੰਨੀ ਉਹਦੀ ਦਿਹਾੜੀ ਹੋਣੀ ਚਾਹੀਦੀ ਹੈ, ਐਵੇਂ ਕਿਸਾਨ ਦੀ ਫਸਲ ਵੀ ਘੱਟੋ ਘੱਟ ਉਹਦਾ ਮੁੱਲ ਜਿਹੜਾ ਹੈਗਾ ਉਹ ਤੈਅ ਹੋਣਾ ਚਾਹੀਦਾ ਹੈਗਾ। ਜੇ ਅੱਜ ਪੰਜਾਬ ਦਾਲਾਂ ਬਾਹਰੋਂ ਮੰਗਾ ਰਿਹਾ ਹੈਗਾ, ਆ ਮਾਰਚ ਮਹੀਨੇ ਦੀ ਖਬਰ ਆ ਕਿ 45 ਲੱਖ ਲੀਟਰ ਸੂਰਜਮੁਖੀ ਦਾ ਤੇਲ ਇੰਡੀਆ 'ਚ ਬਾਹਰੋਂ ਆਇਆ ਇੱਕ ਮਹੀਨੇ 'ਚ, ਰਿਕਾਰਡ ਸੀਗਾ ਇਹ, ਦਾ ਟ੍ਰਿਬਿਊਨ ਦੀ ਸਟੋਰੀ ਸੀਗੀ, ਹਨਾ। ਜੇ 45 ਲੱਖ ਲੀਟਰ ਸੂਰਜਮੁਖੀ ਦਾ ਤੇਲ ਮਾਰਚ 2024 ਦੇ ਵਿੱਚ ਵਿੱਚ ਬਾਹਰੋਂ ਆਇਆ ਹੈਗਾ, ਸਾਰੇ ਸਾਲ ਦਾ ਕਿੰਨਾ ਬਣਦਾ? ਸਾਡਾ ਸੂਰਜਮੁਖੀ ਜਿਹੜਾ ਉਹਦਾ ਜਿਹੜਾ ਤੇਲ ਦਾ ਤੜਕਾ ਕੀ ਉਹ ਲੋਕਾਂ ਦਾ ਨੁਕਸਾਨ ਕਰੂਗਾ? ਕਿਉਂ ਸਾਡਾ ਸੂਰਜਮੁਖੀ MSP ਤੇ ਕਿਉਂ ਨਹੀਂ ਖਰੀਦਿਆ ਜਾ ਸਕਦਾ? ਇਹ ਕਰੋੜਾਂ ਅਰਬਾਂ ਰੁਪਈਏ ਜਿਹੜਾ ਬਾਹਰ ਲੁਟਾਇਆ ਜਾ ਰਿਹਾ ਹੈਗਾ, 75,000 ਕਰੋੜ ਦੀਆਂ ਦਾਲਾਂ ਛੋਲੇ ਹਰ ਸਾਲ ਕੈਨੇਡਾ ਤੋਂ ਮੰਗਾ ਲਏ ਜਾਂਦੇ ਆ, ਕਿਉਂ ਸਾਡੇ ਦਾਲਾਂ ਛੋਲੇ ਕਿਉਂ ਨਹੀਂ ਖਾਧੇ ਜਾ ਸਕਦੇ? ਇੱਥੇ ਕਿਸਾਨ ਨੂੰ MSP ਕਿਉਂ ਨਹੀਂ ਦਿੱਤਾ ਜਾ ਸਕਦਾ? ਸਿਰਫ ਤੇ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣਾ। ਔਰ ਇੱਕ ਚੀਜ਼ ਤੁਸੀਂ ਇਹ ਦੇਖੋ ਕਿ ਇਹ ਮਾਮਲਾ ਜੇ ਮੈਂ ਇਸ, ਕਿਉਂਕਿ ਆਪਾਂ ਜ਼ਿਆਦਾ ਇਸ ਵਿਸ਼ੇ ਤੇ ਕੇਂਦਰਿਤ ਨਾ ਹੋਈਏ, ਕਿ ਕਾਰਪੋਰੇਟ ਦੀ ਇੱਕ ਨੀਤੀ ਹੈ ਜਿਹੜੀ get big or get out. Corporate ਇਕੱਲੇ ਕਿਸਾਨਾਂ ਨੂੰ ਥੋੜ੍ਹਾ ਮਾਰ ਰਿਹਾ ਹੈਗਾ। ਜਿਹੜੇ ਹੁਣ ਸ਼ਹਿਰਾਂ 'ਚ ਵੱਡੇ ਵੱਡੇ ਸ਼ਾਪਿੰਗ ਮਾਲ ਖੁੱਲ੍ਹ ਰਹੇ ਹੈਗੇ ਆ, ਉਹ ਛੋਟੇ ਦੁਕਾਨਦਾਰ ਤੇ ਵਪਾਰੀ ਨੂੰ ਨਹੀਂ ਰਗੜ ਰਹੇਗੇ। ਜਿੱਥੇ ਵੀ ਸ਼ਾਪਿੰਗ ਮਾਲ ਖੁੱਲ੍ਹਿਆ, ਤੁਸੀਂ ਸ਼ਹਿਰੀ ਦੁਕਾਨਦਾਰਾਂ ਤੋਂ ਪੁੱਛ ਕੇ ਵੇਖੋ, ਕਹਿੰਦੇ ਸਾਡੀ 40 ਤੋਂ 45% ਵਿਕਰੀ ਘਟ ਗਈ, ਆਨਲਾਈਨ ਸ਼ਾਪਿੰਗ ਆਉਣ ਲੱਗ ਗਈ। ਆਨਲਾਈਨ ਸ਼ਾਪਿੰਗ ਤੇ ਵੱਡੇ ਜਿਹੜੇ ਸ਼ਾਪਿੰਗ ਮਾਲ ਖੁੱਲ੍ਹ ਰਹੇ ਹੈਗੇ ਆ, ਵੱਡੇ ਕਾਰਪੋਰੇਟ ਘਰਾਣੇ ਇਹ ਕੰਮ ਕਰ ਰਹੇ ਆ, ਛੋਟਾ ਦੁਕਾਨਦਾਰ, ਰੇਹੜੀ ਤੇ ਛੋਟਾ ਵਪਾਰੀ ਤਾਂ ਰਗੜਿਆ ਜਾ ਰਿਹਾ ਹੈਗਾ। ਠੀਕ ਆ, ਜਿੰਨੀ ਜਿੰਨੀ ਜਗ੍ਹਾ ਹੀ 500 ਦੁਕਾਨਾਂ ਨੇ, ਉਨੀ ਜਗ੍ਹਾ ਤੇ ਇੱਕੋ ਮਾਲ ਜਿਹੜਾ ਹੈਗਾ ਉਹ ਖੁੱਲ੍ਹ ਰਿਹਾ ਹੈਗਾ। ਇਸ ਕਰਕੇ ਉਹ ਜਿਹੜਾ ਕਾਰਪੋਰੇਟ ਘਰਾਣੇ ਹੈਗੇ ਆ, ਉਹ ਸਾਰੀ ਧਨ ਦੌਲਤ ਆਪਣੇ ਹੱਥ 'ਚ ਇਕੱਠੀ ਕਰਨਾ ਚਾਹੁੰਦੇ ਆ, ਤੇ ਇੱਥੋਂ ਦਾ ਕਿਸਾਨ, ਇੱਥੋਂ ਦਾ ਦੁਕਾਨਦਾਰ ਵੀ ਉਹਦੇ ਖਿਲਾਫ ਇਕੱਠਾ ਹੋ ਕੇ ਲੜੇ ਨਾ। ਐਵੇਂ ਲੇਬਰ ਕੋਡ ਆ ਗਏ ਵੀ ਲੋਕਾਂ ਦੇ ਮਿਹਨਤ ਕਰਕੇ, ਇੰਨੀਆਂ ਲੜਾਈਆਂ ਲੜ ਕੇ, ਕੁਰਬਾਨੀਆਂ ਕਰਕੇ ਮਜ਼ਦੂਰਾਂ ਨੇ ਜਿਹੜੇ ਕਿਰਤ ਕਾਨੂੰਨ ਬਣਾਏ ਕਿ ਇੰਡਸਟਰੀ 'ਚ 8 ਘੰਟੇ ਦੀ ਦਿਹਾੜੀ 12 ਘੰਟੇ ਕਰਤੀ ਮਜ਼ਦੂਰਾਂ ਦੀ ਮੋਦੀ ਸਰਕਾਰ ਨੇ। ਉਹਨਾਂ ਕੋਲੋਂ ਹੜਤਾਲ ਕਰਨ ਦਾ, ਪ੍ਰਦਰਸ਼ਨ ਕਰਨ ਦਾ ਅਧਿਕਾਰ ਖੋਹ ਲਿਆ, ਉਹਨਾਂ ਦੇ ਜਥੇਬੰਦੀ ਬਣਾਉਣ ਤੇ ਜਿਹੜੀਆਂ ਸੀਗੀਆਂ ਰੋਕਾਂ ਲਾਤੀਆਂ, ਸ਼ਰਤਾਂ ਇੱਦਾਂ ਦੀਆਂ ਲਾਤੀਆਂ ਕਿ ਜਥੇਬੰਦੀ ਇੰਡਸਟਰੀ 'ਚ ਬਣਾ ਨਾ ਸਕਣ। ਕਾਹਦੇ ਵਾਸਤੇ? ਕਿ ਇੰਡਸਟਰੀਲਿਸਟ ਲੁੱਟੇ ਉਹਨਾਂ ਨੂੰ।
ਪੰਜਾਬ 'ਚ ਵੀ ਮੋਹਰ ਲੱਗੀ ਇਸ ਕਾਨੂੰਨ ਦੀ।
ਬਿਲਕੁਲ ਜੀ, ਲੇਬਰ ਕੋਡ ਪੂਰੇ ਮੁਲਕ ਵਾਸਤੇ ਨੇ, ਹਨਾ। ਹੁਣ ਜਦੋਂ ਮਜ਼ਦੂਰਾਂ ਦੇ ਖਿਲਾਫ ਇਦਾਂ ਦੇ ਕਾਨੂੰਨ ਬਣਾ ਰਹੇ ਆ, ਵੱਡੇ ਕਾਰਪੋਰੇਟ ਜੇ ਮਾਲ ਖੋਲ ਕੇ ਛੋਟੇ ਦੁਕਾਨਦਾਰ ਨੂੰ ਉਜਾੜ ਰਹੇ ਹੈਗੇ ਆ, ਕਿਸਾਨ ਨੂੰ ਮਤਲਬ ਖਤਮ ਕਰਨਾ ਚਾਹੁੰਦੇ ਆ ਵੱਡੇ ਫਾਰਮ ਬਣਾ ਕੇ, ਤਾਂ ਜਦੋਂ ਇਹ ਸਾਰੇ ਲੋਕ ਲੜਨਗੇ, ਠੀਕ ਆ। ਹੁਣ ਕਿਸਾਨ ਤਾਂ ਇਸ ਮੁਲਕ ਦਾ, ਜਿਹੜੇ ਇਹ ਕਹਿੰਦੇ ਕਿ ਤਕਲੀਫ ਇਕੱਲੇ ਪੰਜਾਬ ਨੂੰ ਆ, ਠੀਕ ਆ, ਇਸ ਮੁਲਕ ਦੀ ਬਹੁ ਗਿਣਤੀ ਕਿਸਾਨੀ ਕੀ ਆ? ਹਿੰਦੂ ਆ ਨਾ।
ਇਸ ਮੁਲਕ ਦਾ ਬਹੁਗਿਣਤੀ ਦੁਕਾਨਦਾਰ ਕੌਣ ਆ? ਹਿੰਦੂ ਆ ਨਾ। ਇਸ ਮੁਲਕ ਦਾ ਬਹੁਗਿਣਤੀ ਮਜ਼ਦੂਰ ਕੌਣ ਆ? ਹਿੰਦੂ ਆ ਨਾ। ਕਿਉਂਕਿ ਜੇ ਵੱਡੀ ਆਬਾਦੀ ਉਹ ਆ, ਜੇ ਸਭ ਤੋਂ ਵੱਧ ਕੋਵੀਸ਼ੀਲਡ ਨਾਲ ਬ੍ਰੇਨ ਹੈਮਰੇਜ ਵੀ ਉਸ ਆਬਾਦੀ ਨੂੰ ਹੋਣਾ, ਕਿਸਾਨੀ ਵੀ ਉਹਦੀ ਉਸੇ ਉਹਦੀ ਨੁਕਸਾਨੀ ਜਾਣੀ ਆ, ਦੁਕਾਨਦਾਰੀ ਵੀ ਉਹਦੀ ਨੁਕਸਾਨੀ ਜਾਣੀ ਆ। ਤਾਂ ਉਹ ਸਾਰੇ ਲੋਕ ਇਕੱਠੇ ਹੋ ਕੇ ਲੜਨ ਧਰਮ ਜਾਤ ਤੋਂ ਉੱਪਰ ਉੱਠ ਕੇ, ਉਹ ਸਾਰੇ ਦਾ ਹੱਲ ਇਹਨਾਂ ਦੀ ਹਿੰਦੂਤਵ ਦੀ ਰਾਜਨੀਤੀ ਆ ਕਿ ਤੱਤ ਚ ਕਾਰਪੋਰੇਟ ਦੀ ਸੋਭਾ, ਖੋਲ ਉੱਤੇ ਹਿੰਦੂਤਵ ਦਾ ਪਾਇਆ ਹੋਇਆ ਕਿ ਲੋਕਾਂ ਨੂੰ ਵੰਡ ਦਿਓ, ਲੋਕਾਂ ਨੂੰ ਧਾਰਮਿਕ ਮੁੱਦਿਆਂ ਦੇ ਨਾਂ ਤੇ, ਰਾਮ ਮੰਦਿਰ ਦੇ ਨਾਂ ਤੇ, ਹੋਰਾਂ ਤੇ, ਉਹਨਾਂ ਦੀ ਜਿਹੜੀ ਜ਼ਿੰਦਗੀ ਦੇ ਮੁੱਦੇ ਆ ਉਹਨਾਂ ਨੂੰ ਘੱਟੇ ਰੋਲ ਦਿੱਤਾ ਜਾਵੇ, ਹਨਾ। ਤੋ ਇਹ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ, ਇਸ ਗੱਲ ਨੂੰ ਅਸੀਂ ਕੰਪੇਨ ਨੂੰ ਅਸੀਂ ਲੋਕਾਂ ਦੇ ਵਿੱਚ ਜਿਹੜਾ ਲੈ ਕੇ ਜਾ ਰਹੇ ਹੈਗੇ ਆ ਕਿ ਜੇ ਇਹ ਸੱਤਾ ਦੇ ਵਿੱਚ ਆਉਂਦੇ ਹੈਗੇ ਆ ਤੇ ਜਿੰਨਾ ਵੀ ਕੋਈ ਲੋਕਾਂ ਨੂੰ ਥੋੜ੍ਹੇ ਬਹੁਤ ਡੈਮੋਕ੍ਰੈਟਿਕ ਰਾਈਟ ਮਿਲੇ ਹੋਏ ਆ ਸੰਵਿਧਾਨ ਦੇ ਮੁਤਾਬਕ, ਉਹ ਜਿਹੜੇ ਹੈਗੇ ਆ ਉਹ ਖਤਮ ਹੋ ਜਾਣਗੇ। ਤੋ ਵਿਰੋਧ ਅਸੀਂ ਭਾਜਪਾ ਦਾ ਕਰਦੇ ਆ, ਠੀਕ ਆ। ਰੋਕਣ ਵਾਸਤੇ ਸਾਨੂੰ ਪੰਜਾਬ ਦੀ ਪੁਲਿਸ ਤੇ ਭਗਵੰਤ ਮਾਨ ਸਰਕਾਰ ਆਉਂਦੀ ਹੈਗੀ ਆ, ਤੇ ਉਹਦੇ 'ਚ ਜਿਹੜਾ ਲੋਕ ਇਹ ਕਹਿੰਦੇ ਕਿ ਬੀ ਟੀਮ ਹੈਗੀ ਆ, ਹਨਾ, ਉਹ ਜਿਹੜੀਆਂ ਇਹਨਾਂ ਗੱਲਾਂ ਤੋਂ ਜਿਹੜਾ ਹੈਗਾ ਉਸ ਬਿਲਕੁਲ ਗੱਲ ਜਿਹੜੀ ਹੈਗੀ ਆ ਸਪਸ਼ਟ ਹੁੰਦੀ ਆ। ਭਗਵੰਤ ਮਾਨ ਤੇ ਅਮਿਤ ਸ਼ਾਹ ਦੀ ਜਿੰਨੀ ਆਪਸ 'ਚ ਸਾਂਝ ਹੈਗੀ ਉਹ ਸਾਰੇ ਲੋਕਾਂ ਨੂੰ ਜਿਹੜਾ ਹੈਗਾ ਉਹ ਪਤਾ ਹੀ ਹੈਗਾ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨਾਲ ਅਸੀਂ ਗੱਲਬਾਤ ਕੀਤੀ। ਉਹਨਾਂ ਦਾ ਕੀ ਮੰਨਣਾ ਹੈ, ਵਿਚਾਰ ਕੀ ਹੈ, ਕਿਸਾਨਾਂ ਦਾ ਵਿਰੋਧ ਕਿਹੜੀ ਗੱਲ ਦਾ ਹੈ, ਪਿਛੋਕੜ ਕੀ ਹੈ, ਪਿੱਠ ਭੂਮੀ ਕੀ ਹੈ, ਸਾਰੀਆਂ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਹੜੇ ਕਿਹੜੇ ਮਸਲੇ ਤੇ ਉਹਨਾਂ ਨੂੰ ਸੋਲਿਊਸ਼ਨ ਕਿੱਥੇ ਕਿੱਥੇ ਨਜ਼ਰ ਆਉਂਦੇ ਨੇ, ਤੇ ਚਾਹੇ ਉਹ ਖੇਤੀਬਾੜੀ ਪਾਲਿਸੀ ਦੀ ਗੱਲ ਹੈ, MSP ਦੀ ਗੱਲ ਹੈ ਜਾਂ ਹੋਰ ਮੁੱਦੇ ਨੇ, ਇਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਤੁਹਾਨੂੰ ਕਿਹੜੀ ਗੱਲ 'ਚ ਦਮ ਨਜ਼ਰ ਆਉਂਦਾ ਤੇ ਕਿਹੜੀ ਤੇ ਤੁਸੀਂ ਅਸਹਿਮਤੀ ਰੱਖਦੇ ਹੋ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਬਣੇ ਰਹੋ ABC Punjab ਦੇ ਨਾਲ।